ਵੜਨ ਵੀ ਨਹੀਂ ਦੇਣਾ ਉੱਥੇ। ਨਹੀਂ ਬਾਬੇ, ਕੋਈ ਸ਼ਰਮ ਨਾ ਆਈ ਹੋਊਗੀ ਆਪਾਂ ਤੇ ਕੋਈ ਕੁੱਤੇ ਨੂੰ ਵੀ ਕਿਤੇ ਤਾਰਨਾ ਹੋਵੇ ਨਾ, ਉਹ ਵੀ ਗੁਰਦੁਆਰਾ ਵੇਖੀਦਾ ਵੀ ਕਿਤੇ ਲਾਗੇ ਗੁਰਦੁਆਰਾ ਹੈਗਾ, ਕਿਤੇ ਉੱਥੋਂ ਵਿਚਾਰਾ ਦੁੱਧ ਦੱਧ ਪੀ ਲੂਗਾ।
ਉਹ ਮੈਂ ਗੱਲ ਕਰਨ ਡਿਆ
ਨਾਲੇ ਸਰੀਰ ਕੰਬਣ ਡਿਆ ਵਾ।
ਉਦੋਂ ਮੈਂ ਲੰਘ ਗਿਆ
ਇੱਕ ਲੱਤਾਂ ਦਾ ਥਲੀ ਤੁਰਿਆ ਜਾਂਦਾ। ਸਵੇਰ ਦੀ ਰੋਟੀ ਨੀ ਖਾਧੀ, ਮੂੰਗਫਲੀ ਖਾ ਕੇ ਗੁਜ਼ਾਰਾ ਕਰਨਾ।
ਹਾਏ ਰੱਬਾ, ਕੋਈ ਗੱਲ ਨਹੀਂ ਮਾਂ, ਰੋਣਾ
ਬਹੁਤ ਮੈਂ ਨਾ
ਤੇ ਉਹਨੂੰ ਸੜਕ ਤੇ ਬਾਹਣਾ, ਸੜਕ ਤੇ ਬਵੇ ਤੇ
ਨਹੀਂ। ਕਿਉਂ, ਤੁਹਾਡੀ ਮਾਂ ਵਾ, ਤੁਹਾਨੂੰ ਕਦੀ ਸੜਕ ਤੇ ਸੁੱਟਿਆ ਸੀ ਇਹਨਾਂ ਨੇ?
ਮਾਂ ਬਥੇਰਾ ਸਾਹ ਪੂਰਾ ਏ ਇੱਥੇ ਤੇ ਸਾਡਾ ਅੰਦਰ ਅੰਦਰ ਇੱਥੇ ਤੇ ਇਹਨੂੰ ਕਿੱਥੇ ਟਾਲ ਗਈ।
ਅੱਛਾ, ਤੇ ਭੈਣ ਮਾਂ ਵਾ ਤੁਹਾਡੀ, ਤੁਹਾਨੂੰ ਜੰਮਿਆ ਤੇ ਤੁਸੀਂ ਪਾ ਨਹੀਂ ਸਕਦੇ ਇਹਨੂੰ?
ਸਾਡੇ ਕੋਲ ਸਾਂਭੀ ਜਾਂਦੀ, ਜਿੰਨਾ ਸਾਂਭ ਦਿੱਤਾ ਨਾ ਦਿੰਦਾ।
ਲੱਖ ਲੱਖ ਦੀ ਲਾਹਨਤ ਭੈਣਾ ਤੁਹਾਡੇ ਤੇ ਫਿਰ ਤਾਂ, ਜੇ ਸਾਡੇ ਤੋਂ ਨਹੀਂ ਸਾਂਭੀ ਜਾਂਦੀ। ਅਸੀਂ ਨਾ ਸੰਸਥਾ ਵੱਲੋਂ ਬੋਲਦੇ ਆ, ਠੀਕ ਹੈ ਜੀ? ਅਸੀਂ ਮਾਤਾ ਨੂੰ ਲੈ ਕੇ ਚੱਲੇ ਆ ਤੁਹਾਡੀ ਨੂੰ, ਤੇ ਤੁਹਾਨੂੰ ਸ਼ਰਮ ਮਾਸਾ ਵੀ ਨਹੀਂ ਆਉਂਦੀ ਤੁਹਾਨੂੰ ਲੋਕਾਂ। ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ ਸਰਪੰਚ ਨੂੰ ਤੇ ਤੁਹਾਡੇ ਘਰ ਲੈ ਕੇ ਆਉਣਾ, ਤੇ ਫਿਰ ਮੈਂ ਪੁੱਛਣਾ ਵੀ ਸਾਂਭੀ ਜਾਂਦੀ ਹੈ ਕਿ ਨਹੀਂ ਸਾਂਭੀ ਜਾਂਦੀ। ਆਪਾਂ ਚੱਲੀਏ, ਲੈ ਕੇ ਚੱਲੀਏ ਘਰੇ ਹੀ। ਚਲਾ ਮਾਂ, ਮੇਰੇ ਨਾਲ ਬਹਿ, ਤੈਨੂੰ ਮੈਂ ਤੇ ਉਹਦੇ ਵੀ ਦਰਸ਼ਨ ਕਰਦੇ ਆਪਾਂ।
ਕੋਈ ਨਹੀਂ, ਸਲਵਾਰ ਬੰਦ ਸਲਵਾਰ।
ਹਾਂ ਹਾਂ, ਵਾਹਿਗੁਰੂ। ਹੋਰ ਠੀਕ ਠਾਕ ਜੀ? ਵਾਹਿਗੁਰੂ ਖਾਲਸਾ ਜੀ ਫਤਿਹ। ਹੋਰ ਠੀਕ ਠਾਕ? ਕਿੱਥੇ ਮਾਤਾ? ਅੱਛਾ, ਆਹ ਮਾਤਾ ਵਾ।
ਉਦੋਂ ਮੈਂ ਇੱਥੇ ਡਿਊਟੀ
ਅੱਛਾ
ਕਰਦਾ ਪੰਜਾਬ ਹੋਮਗਾਰਡ 'ਚ ਇੱਥੇ। ਇਹ ਮੈਂ ਬੜੀ ਲੰਘਦਾ ਨਾ, ਇਹ ਡਾਕਟਰ ਸਾਹਿਬ ਨੇ ਮੈਨੂੰ ਆਖਿਆ ਵੀ ਇਹਨੂੰ ਕਿਤੇ ਭੇਜ ਦਈਏ।
ਅੱਛਾ, ਹਾਂ,
ਫਿਰ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਕਿਉਂ ਮੈਂ ਤੁਹਾਨੂੰ ਬੜੇ ਚਿਰ ਦਾ ਜਾਣਦਾ ਵਾਂ, ਬਹੁਤ ਚਿਰ ਦਾ ਤੁਹਾਡੇ ਜੁੜਿਆ।
ਚਲੋ ਧੰਨਵਾਦ ਤੁਹਾਡਾ। ਤੇ ਇਹ ਮਾਤਾ ਕਿੱਥੋਂ ਆ?
ਇਹ ਮਾਤਾ ਵਿਚਾਰੀ, ਇਹ ਮਾਤਾ ਦਾ ਹੈ ਪੱਟੀ ਦੀ, ਇਹਦੇ ਤਿੰਨ ਕੁੜੀਆਂ ਵਿਆਹੀਆਂ ਵਾ, ਤਿੰਨਾਂ ਨੇ ਘਰੋਂ ਕੱਢ ਕੇ ਇੱਕ ਇੱਕ ਪੁੱਤ ਤੇਰਾ
ਉਹ ਵੀ ਨਹੀਂ ਹੈਗਾ ਨਾ ਹੋਇਆ।
ਨਸ਼ੇ ਕਰਦਾ ਜਾਵੇ,
ਮਾਤਾ ਜੀ, ਕਿਹੜਾ ਪਿੰਡ ਤੁਹਾਡਾ?
ਵੱਡੀ ਆ।
ਇਹੋ ਪੱਟੀ ਇਹੋ ਹੀ ਆ?
ਹਾਂ, ਆ ਵੀ ਬੈਠੀ।
ਤੇ ਘਰ ਪਰਿਵਾਰ ਕੌਣ ਆ?
ਕੁੜੀਆਂ ਤਿੰਨੇ ਵਿਆਹੀਆਂ, ਧੱਕਾ ਦੇ ਗਿਆ, ਸੜਕੇ ਸੁੱਟ ਗਈ।
ਕੀ ਬੰਦਾ ਕਰੂਗਾ।
ਕਦੋਂ ਤੱਕ ਆ ਦਿੱਤਾ ਨਾ?
ਮੈਂ ਤਾਂ ਤੂੰ ਵੇਚ ਕੇ ਖਾ ਗਿਆ।
ਇਹ ਵੀਰੇ ਮਾਤਾ ਦਾ ਅੱਗੇ ਵੀ ਮੈਨੂੰ ਮਹੀਨਾ ਕੁ ਪਹਿਲਾਂ ਵੀ ਫੋਨ ਆਇਆ ਸੀਗਾ ਇਹਦਾ।
ਮੈਂ ਹੀ ਕੀਤਾ ਸੀਗਾ, ਮੈਂ ਹੀ ਕੀਤਾ।
ਹਾਂ, ਅੱਛਾ, ਤੇ
ਮੁੜ ਕੇ ਮੈਂ ਕੁੜੀ ਨੂੰ ਚਲੀ, ਉਹ ਵੀ 10 ਕੁ ਦਿਨ ਛੱਡ ਕੇ ਤੇ ਫੇਰ ਛੱਡ ਗਈ।
ਅੱਛਾ, 10 ਕੁ ਦਿਨ ਲੈ ਕੇ ਗਈ ਸੀਗੀ
ਮੈਂ ਕੋਈ
ਹਾਂ,
ਤੇ ਨਹੀਂ ਛੱਡ ਕੇ ਕਿਹਦੇ ਕੋਲ ਗਈ ਫਿਰ ਤੁਹਾਨੂੰ?
ਇੱਥੇ ਸੜਕੇ ਸੁੱਟ ਗਈ ਆ।
ਅੱਛਾ,
ਆਂਹਦੇ ਮੇਰੇ ਕੋਲ ਸਾਂਭਿਆ ਜਾਂਦਾ, ਆਪ ਅੰਦਰ ਸੌਂਦੇ, ਮੈਂ ਬਾਹਰ ਸੌਂਦੀ ਰਹੀ, ਕੜੇਲਾਂ ਪੈਂਦੀਆਂ ਰਹੀਆਂ ਮੈਨੂੰ।
ਉਹ ਭੈਣ ਰਹਿੰਦੀ ਕਿੱਥੇ ਆ ਉਹ?
ਉਹ ਰਹਿੰਦੀ ਮਾਨਕਪੁਰੇ
ਆ ਮਨ ਪਤਾ ਲੱਗ ਗਿਆ
ਮਾਨਕਪੁਰਾ ਨਾਲ ਹੀ ਆਪਣੇ। ਤੇ ਮਾਤਾ, ਵੈਸੇ ਤੁਹਾਡਾ ਘਰ ਹੈ ਕਿੱਥੇ ਪੱਟੀ 'ਚ?
ਆ ਵਿੱਚ ਘਾਹ ਉੱਗਿਆ ਪਿਆ, ਕੁਛ ਨੀ ਹਾਲ।
ਉਹ ਵੇਚ ਦਿੱਤਾ ਥਾਂ?
ਮੈਂ ਨੀ ਗਾ।
ਉਦਾਂ ਪਿਆ ਏ।
ਹਾਂ, ਤੇ ਮੁੰਡਾ ਤੁਹਾਡਾ
ਪੜੀਗਾ ਮੁੰਡਾ ਉਹ ਗੋਡਣ ਲੱਗਾ ਖੇਤਰ, ਪੰਜ ਪੰਜ ਕੋਠੀਆਂ ਉੱਥੇ ਹੈਗਾ, ਉਹ ਵੀ ਨੀ ਪੁੱਛਦਾ ਕਿਸੇ ਦਾ।
ਵਿਆਹ ਉਹ?
ਨਹੀਂ।
ਨਸ਼ੇ ਕਰਦਾ ਉਹ, ਬਹੁਤ ਨਸ਼ੇ ਕਰਦਾ, ਸਾਰਾ ਸਰਜੀ ਸਮਾਨ ਵੇਚਦਾ ਇਹਦਾ।
ਅੱਛਾ, ਮੁੰਡਾ ਨਸ਼ੇ ਕਰਦਾ।
ਗੱਲ ਤੁਹਾਨੂੰ
ਮੰਜਾ
ਅੱਛਾ, ਤੁਸੀਂ ਜਾਣਦੇ ਇਹਨਾਂ ਨੂੰ,
ਦੱਸੀ ਹੈ।
ਮੰਜਾ ਵੀ ਹੈਗਾ।
ਮਾਤਾ ਨੂੰ ਉੱਦਾਂ ਜਾਣਦੇ ਜੀ?
ਨਹੀਂ, ਮੈਂ ਐਨ ਜਦੋਂ ਲੰਘਦਾ ਨਾ ਡਿਊਟੀ ਤੇ, ਇੱਥੇ ਬੈਠੀ ਹੁੰਦੀ ਸੀ
ਹਾਂ, ਹੋਰ ਠੀਕ ਠਾਕ ਵੀਰੇ? ਜਾਣਦੇ ਵੀ ਜੀ ਮਾਤਾ ਨੂੰ ਤੁਸੀਂ? ਅੱਛਾ, ਇੱਥੇ ਬੈਠੇ ਹੁੰਦੇ ਆ ਰਾਤ ਨੂੰ ਵੀ?
ਨਾ,
ਰਾਤ ਨੂੰ, ਇੱਥੇ ਗੁਰਦੁਆਰਾ ਸਾਹਿਬ ਉੱਥੇ ਚੱਲ ਜਾਂਦੀ ਹੈ, ਉੱਥੇ ਜਾਂਦੇ ਨਾ ਉਹਨਾਂ ਕਰਤਾ।
ਉਹ ਤਾਂ ਉਹਨਾਂ ਕਰ ਦਿੱਤਾ। ਉਹਨਾਂ।
ਇਹਨਾਂ ਦੇ ਘਰੇ ਰਿਕਸ਼ੇ ਵਾਲਾ ਇੱਕ, ਉਹਨਾਂ ਫੇਰ ਭੇਜਤਾ।
ਅੱਛਾ, ਘਰੇ ਛੱਡ ਕੇ ਆਏ ਜਿੱਥੇ ਇਹਨਾਂ ਦਾ ਹੁਣ ਘਰ ਆ, ਤੇ ਭੇਜ ਘਰੇ ਤੇ ਮਾਤਾ ਕਹਿੰਦੀ ਕੋਈ ਹੈਗਾ ਨਹੀਂ, ਤੇ ਭੇਜ ਕੇ ਨਹੀਂ ਦਿੱਤਾ ਫਿਰ?
ਅਸੀਂ ਮਤਲਬ ਅਸੀਂ ਰਿਕਸ਼ਾ ਕਰਕੇ ਭੇਜਿਆ ਸੀ, ਇਹਨਾਂ ਦੀ ਕੁੜੀ ਰਹਿੰਦੀ ਘਰੇ ਇੱਕ।
ਨਹੀਂ ਨਹੀਂ, ਘਰ ਨਹੀਂ ਗਈ ਪੁੱਤ, ਝੂਠ ਨਹੀਂ ਮਾਰਦੀ ਮੈਂ, ਮਹਾਰਾਜ ਨੂੰ ਮੰਨਣ ਵਾਲੀ ਆ, ਘਰ ਨਹੀਂ ਮੈਂ ਗਈ।
ਤੇ ਕੁੜੀ ਇਹਦੀ ਇੱਥੇ ਰਹਿੰਦੀ ਇੱਕ?
ਇੱਥੇ ਨਹੀਂ, ਪਤਾ ਨੀ ਫਿਰ ਪਿੰਡ ਰਹਿੰਦੀ ਸ਼ਾਇਦ।
ਤਿੰਨ
ਇੱਥੋਂ ਨਾ ਮੇਰੇ ਚਾਚੂ ਨੇ ਕਰਕੇ ਨਾ ਰਿਕਸ਼ਾ,
ਹਾਂਜੀ।
ਨਹੀਂ ਨਹੀਂ, ਉੱਥੇ ਘਲਾਇਆ ਹੈਗਾ, ਇਹ ਵੇਲੇ ਘਲਾਇਆ
ਉਹਨਾਂ ਨੇ ਭੇਜਿਆ ਸੀ ਘਰੇ।
ਕਿੱਥੇ ਭੇਜਿਆ ਸੀ ਮਾਤਾ ਜੀ?
ਮਾਨਕਪੁਰੇ।
ਅੱਛਾ, ਮਾਨਕਪੁਰੇ। ਤੇ ਫੇਰ?
ਉਹ ਭੱਠੇ ਰਹਿੰਦੇ ਤੇ ਉਹ ਮੈਨੂੰ ਆਂਦਾ ਇਹਨੂੰ ਸਾਂਭਿਆ ਜਾਂਦਾ ਤੈਨੂੰ।
ਧੀ ਕੋ ਗਈ
ਹੈਂ? ਅੱਛਾ, ਉਹ ਕਹਿੰਦੇ ਸਾਹਮਣੇ ਨਹੀਂ ਜਾਂਦਾ ਕੋਈ।
ਹਨ ਹਾਂ।
ਕਿ ਉਹਨਾਂ ਦਾ ਮਾਨਕਪੁਰੇ ਘਰ ਵਾਲੇ ਦਾ ਕੀ ਨਾਂ ਭੈਣ ਦੇ ਦਾ?
ਉਹ ਮੈਂ ਹੈਗਾ ਵਿਰਸਾ।
ਹੈਂ, ਵਿਰਸਾ?
ਹਾਂ।
ਭੱਠੇ ਦੇ ਕੰਮ ਕਰਦਾ?
ਹਾਂ।
ਤੇ ਕੁੜੀ ਦਾ ਨਾਂ ਕੀ ਆ?
ਸਿੰਦਰ।
ਇੰਦਰ ਆ। ਚੱਲ ਇਹ ਤੇ ਮਾਨਕਪੁਰੇ ਵਿਆਹੀ ਆ, ਤੇ ਦੂਜੀਆਂ ਕੁੜੀਆਂ?
ਉਹ ਇੱਕ ਹੈਗੀ ਆ ਇੱਥੇ ਕੀ ਇਹਨੂੰ ਜੀਰੇ।
ਜੀਰੇ।
ਇੱਕ ਮੁੰਡੇ ਮੈਂ ਲਾਲੂ ਘੁੰਮਣ।
ਜੀ ਗਈ।
ਇੱਕ ਲਾਲੂ ਘੁੰਮਣ।
ਕੋਈ ਨਹੀਂ ਪੁੱਛਦਾ, ਆਂਦੀਆਂ ਕੀ ਕਰਕੇ ਤੈਨੂੰ ਸਾਂਭਿਆ ਨੀ ਜਾਂਦਾ।
ਲੈ
ਸਵੇਰ ਦੀ ਰੋਟੀ ਨੀ ਖਾਧੀ, ਮੂੰਗਫਲੀ ਖਾ ਕੇ ਗੁਜ਼ਾਰਾ ਕਰਨਾ।
ਹਾਏ ਰੱਬਾ, ਕੋਈ ਗੱਲ ਨਹੀਂ ਮਾਂ, ਰੋਣਾ ਵੇਲਾ।
ਬਹੁਤ ਮੈਂ ਨਾ ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਇਹ ਉਮਰ ਵੱਧ ਗਈ ਆ। ਬਾਕੀ ਕਿਹੜਾ ਪੈਸੇ ਕਰ।
ਹੈਲੋ ਸੰਗ ਜੀ, ਮਾਂ ਕਹਿੰਦੀ ਆ ਕਿ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਮੌਫਲੀ ਖਾ ਕੇ ਮੈਂ ਗੁਜ਼ਾਰਾ ਕਰਨੀ। ਪਤਾ ਨਹੀਂ ਕਿਸੇ ਨੇ ਮੌਫਲੀ ਦਿੱਤੀ ਵਿਚਾਰੀ ਨੂੰ। ਤੇ ਇਹੋ ਜਿਹੀਆਂ ਧੀਆਂ ਨੂੰ ਆਪਾਂ ਕੀ ਕਰਨਾ ਵਾ, ਇਹੋ ਜਿਹੇ ਪੁੱਤਾਂ ਨੂੰ ਕੀ ਕਰਨਾ?
ਠੀਕ ਆ,
ਚਾਰ ਬੱਚਿਆਂ ਦੀ ਮਾਂ ਵਾ, ਤਿੰਨ ਧੀਆਂ ਤੇ ਚੌਥਾ ਇਹਨਾਂ ਦਾ ਬੇਟਾ, ਠੀਕ ਹੈ ਜੀ। ਚਾਹੇ ਜਿੱਦਾਂ ਮਰਜ਼ੀ ਵਿਚਾਰੀ ਨੇ ਪਾਲੇ ਆ, ਪਰ
ਕੀਤਾ ਹੀ ਮੈਂ ਕਿ
ਵਿਆਹ ਵੀ ਆ।
ਹਾਂਜੀ
ਮੈਂ ਸੁੱਟ ਸੁੱਟ ਕੇ ਪਾ ਲਿਆ, ਅੱਜ ਮੇਰਾ ਮੁੱਲ ਕੋਈ ਨੀ ਗਾ।
ਕੋਈ ਨਹੀਂ ਮਾਤਾ, ਤੂੰ ਇੱਥੇ ਚਲ ਗਈ ਟਿਕਾਣੇ ਤੋਂ, ਹੁਣ ਟੈਨਸ਼ਨ ਨਾ ਲੈ ਤੂੰ।
ਵੇਖ ਲਓ।
ਮੈਂ
ਇਹਨੂੰ ਅੱਜ ਹੀ ਛੱਡ ਕੇ ਗਏ ਇਹਨੂੰ, ਪਹਿਲਾਂ ਅਸੀਂ ਉੱਥੇ ਭੇਜਿਆ ਸੀ ਆਪਣਾ ਇਹਨਾਂ ਕੋਲ,
ਇਹਨਾਂ ਨਾਲ ਗੱਲ ਹੋਈ ਮੇਰੀ ਵੀਰ ਜੀ ਨਾਲ,
ਅੱਛਾ ਜੀ।
ਆਪਦੀ ਇਹਨਾਂ ਕੁੜੀ ਕੋਲ ਭੇਜਿਆ ਸੀ, ਉਹ ਅੱਜ ਛੱਡ ਗਏ ਇਹਨੂੰ।
ਅੱਛਾ, ਉਹ ਫੇਰ ਛੱਡ ਗਿਆ
ਫੇਰ ਛੱਡ ਗਿਆ
ਬਾਹਰ
ਤੇ ਛੱਡ ਕੇ ਇੱਥੇ ਸੜਕ ਤੇ ਛੱਡ ਕੇ ਗਿਆ।
ਇੱਥੇ ਭਾਲ ਤੇ
ਇੱਥੇ ਛੱਡ ਕੇ ਆਇਆ ਭਾਈ
ਭਾਈ ਇਹਨੂੰ ਕਈ ਵਾਰ
ਹੈ।
ਅੱਜ।
ਖੜਿਆ, ਉਹ ਛੱਡ ਜਾਂਦੀਆਂ ਉਹ ਪੈਸੇ ਦੇ।
ਨਹੀਂ ਬਾਬਾ ਜੀ, ਮੇਰੀ ਗੱਲ ਸੁਣੋ ਨਾ, ਬਿਮਾਰ ਸ਼ਮਾਰ ਤਾਂ ਵਿਚਾਰੀ ਹੈਗੀ ਨਹੀਂ ਆ, ਬਜ਼ੁਰਗ ਵਾ ਹਨਾ,
ਮੈਂ ਮੇਰੇ ਕੋਲ 700 ਰੁਪਈਆ ਕੋਲ ਤੇ।
ਆਹੋ,
ਸਿਰਫ ਦੋ ਵੱਧ ਤੋਂ ਵੱਧ ਤਿੰਨ ਰੋਟੀਆਂ ਖਾਂਦੀ ਹੋਊਗੀ।
ਸਾਂਭ ਸੰਭਾਲ ਹੋਣੀ ਚਾਹੀਦੀ ਬਸ।
ਆ ਵੀ ਇੱਥੇ ਆਈ ਦਾ ਤੁਰੇ ਤੁਰੇ ਆਉਂਦਿਆਂ ਬੈਠੀ ਹੋਈ ਤੇ ਹੁੰਦੀ ਆ, ਪਾਣੀ ਦੀ ਬੋਤਲ ਭਰ ਕੇ ਲਿਆ ਕੇ ਦੇਈਦੀ ਆ।
ਹਾਂ,
ਲੋਕੀ ਇਹ ਹੁਣ ਤੁਰਨ ਜੋਗੀ ਨੇ ਆਖਿਆ ਮੇਰੇ ਘਰੋਂ ਚੁਕਾ ਆ।
ਤੇ ਮੇਰਾ ਤਾਂ ਇਹਨੂੰ ਘਰੇ ਨਾ ਲੈ ਕੇ ਜਾਵਾਂ ਇਹਦੀ ਕੁੜੀ ਦੇ।
ਨਹੀਂ, ਮੈਂ ਨੀ ਉੱਥੇ ਜਾਣਾ।
ਹੈਂ?
ਉੱਥੇ ਨਹੀਂ ਜਾਣਾ ਇਹਨੇ,
ਕੁੜੀ ਅੱਜ ਛੱਡ ਗਈ ਹੈ ਜੀ ਇਹਨੂੰ।
ਹੂੰ
ਉਹ ਇਹਨੂੰ ਮੰਦਾ ਚੰਗਾ
ਉੱਥੇ ਚੜ ਕੇ ਗੱਲਾਂ ਬਾਤਾਂ
ਪਹਿਲਾਂ ਅਸੀਂ
ਬੋਲਦੀ ਆ।
ਵਾਲੀਆਂ ਕਰਦੇ ਮੈਨੂੰ।
ਗੁਰਦੁਆਰੇ ਇਹਨੂੰ ਰੱਖਿਆ ਥੋੜੇ ਦਿਨ, 20 ਕੁ ਦਿਨ,
ਹੂੰ
ਤੇ ਪਿੱਛੇ
ਫਿਰ ਗੁਰਦੁਆਰੇ ਵੀ ਉਹ ਥੋੜਾ ਤੁਹਾਨੂੰ ਪਤਾ ਹੀ ਹੈ ਵੀ ਉਹ
ਆ ਗੁਰਦਾਰੇ ਮੈਨੇਜਮੈਂਟ ਨਹੀਂ ਨਾ ਇੱਥੇ ਹੁੰਦੀ ਸਹੀ ਪੂਰੀ।
ਨਹੀਂ ਹੈ, ਇਸ ਕਰਕੇ ਕੁੜੀ ਨੂੰ ਭੇਜਿਆ।
ਮੈਂ ਉੱਥੇ ਨਾ ਬਾਤ ਕਰਾਉਣ ਮੇਲਾ ਨੂੰ ਉਹਨਾਂ ਦਾ ਤਾਂ ਕਰਕੇ ਉੱਥੇ ਉੱਧਰ ਨਾ
ਆਪਾਂ ਸਾਰਾ ਇੱਥੇ ਕੰਮ ਹੋਰ ਕਰਨਾ ਹੈ
ਇਹ
ਕਢਾ
ਇਹਦਾ ਤੁਸੀਂ
ਨੰਬਰ ਹੈਗਾ ਤੁਹਾਡੇ ਤੋਂ ਇਹਨਾਂ ਦੀ ਕੁੜੀ ਦਾ?
ਨੰਬਰ ਦੇਗਾ।
ਆ ਦੇ ਤੇ ਉਹਦਾ ਗੱਲ ਦੇ।
ਦਿਓ ਭਲਾ ਨੰਬਰ ਕੁੜੀ ਇਹਨਾਂ ਦਾ।
ਬਾਕੀ ਇੱਕ ਦੋ ਲੇਡੀ ਮੰਗਾ ਕੇ ਸਾਡੀ ਸਲਵਾਰ ਬੰਨੀ, ਸਲਵਾਰ ਲੱਥੀ ਹੋਈ, ਸਲਵਾਰ ਜਨਾਨੀਆਂ ਮੰਨ ਕੇ ਨਾ ਬੰਦ ਆ, ਕੋਈ ਗੱਲ ਨਹੀਂ, ਬੰਦ ਨੇ, ਬੰਦ ਨੇ।
ਵਾਹਿਗੁਰੂ, ਹਾਂ ਸਹੀ ਗੱਲ ਹੈ ਨਾ। ਮੈਂ ਮਾਤਾ ਕੋਈ ਗੱਲ ਨਹੀਂ, ਮਾਂ ਆਪਣੀ ਕੋਈ ਗੱਲ ਨਹੀਂ, ਮਾਤਾ ਨੂੰ ਥੋੜ੍ਹਾ ਤਾਂ ਕਰਕੇ ਬੰਦ ਹੋ ਹਨਾ। ਹਾਂ ਸੰਗ ਜੀ, ਅੱਜ ਅਸੀਂ ਆਏ ਆ ਪੱਟੀ ਸ਼ਹਿਰ ਦੇ ਵਿੱਚ ਆਏ ਆ, ਤੇ ਆ ਤੁਸੀਂ ਜਿਹੜੀ ਮਾਤਾ ਦੇਖ ਰਹੇ ਜੇ, ਇਹ ਸਾਹਮਣੇ ਪਾਰਕ ਵਾ, ਡਾਕਟਰ ਸੁਦਰਸ਼ਨ ਕੁਮਾਰ ਪਾਰਕ ਵਾ, ਨਾਲ ਦੀ ਨਾਲ ਇਸੇ ਸਿਵਲ ਹਸਪੀਟਲ ਆ। ਤੇ ਵੇਖੋ, ਇਹ ਵੀਰ ਜੀ ਹੁਣੀ ਜਿਹੜੇ ਲਾਗਲੀ ਸ਼ਾਪ ਵਾਲੇ ਵੀਰ ਜੀ ਹੁਣੀ ਆ, ਇਹ ਦੱਸਦੇ ਆ, ਡਾਕਟਰ ਸਾਹਿਬ ਦੱਸਦੇ ਆ ਕਿ ਇਹ ਭੈਣ ਨੂੰ, ਇਸ ਮਾਤਾ ਨੂੰ ਅਸੀਂ ਇਹਦੀ ਧੀ ਕੋਲ ਛੱਡ ਕੇ ਆਏ ਪਿੰਡ ਮਾਨਕਪੁਰਾ, ਸਿਰਫ ਇੱਥੋਂ 3-4 ਕਿਲੋਮੀਟਰ ਦੂਰ ਆ, ਪੱਟੀ ਮੋੜ ਲਾਗੇ। ਤੇ ਉਹਨਾਂ ਨੇ ਵੇਖੋ ਥੋੜੇ ਦਿਨ ਰੱਖਿਆ ਤੇ ਵਾਪਸ ਭੌਂ ਕੇ ਇਸ ਮਾਤਾ ਨੂੰ ਫੇਰ ਬਾਜ਼ਾਰ ਦੇ ਵਿੱਚ ਇੱਥੇ ਰੋਡ ਦੇ ਉੱਤੇ ਛੱਡ ਕੇ ਚਲੀ ਗਈ, ਇਹਦੀ ਸਗੀ ਧੀ। ਅੱਗੇ ਕਹਿੰਦੇ ਹੁੰਦੇ ਕਿ ਪੁੱਤ ਕਪੁੱਤ ਹੋ ਜਾਂਦੇ ਆ, ਪਰ ਹੁਣ ਮੇਰੇ ਕੋਲ ਆ ਇਹਨਾਂ 10 ਦਿਨਾਂ 'ਚ ਮੇਰੇ ਤੋਂ ਦੂਜਾ ਤੀਜਾ ਕੇਸ ਆ ਗਿਆ ਵਾ ਕਿ ਹੁਣ ਧੀਆਂ ਵੀ ਉਹ ਕਲਯੁੱਗ ਵਾਲੀਆਂ ਧੀਆਂ ਰਹਿ ਗਈਆਂ ਵਾ, ਉਹ ਸਤਯੁੱਗ ਵਾਲੀਆਂ ਉਹ ਧੀਆਂ ਨਹੀਂ ਰਹਿ ਗਈਆਂ। ਤੇ ਮਾਤਾ, ਦੂਜੀਆਂ ਧੀਆਂ ਨੂੰ ਪਤਾ ਤੂੰ ਇੱਥੇ ਰਹਿੰਦੀ ਆ?
ਉਹਨਾਂ ਪਤਾ ਹੈ ਕਿ ਉਹਨਾਂ ਨੂੰ, ਹੋਰ ਕਿਤੇ ਨਹੀਂ ਪਤਾ।
ਉਹਨਾਂ ਨੂੰ ਪਤਾ ਵਾ।
ਉਹਨਾਂ ਕੋਲ ਗਈ, ਉਹ ਵੀ ਸੁੱਟ ਜਾਂਦੇ ਆ। ਉਹਨਾਂ ਮੇਰਾ ਇੰਨਾ 1000 ਰੁਪਈਆ ਖਾ ਕੇ ਤੇ ਮੈਨੂੰ ਸੁੱਟ ਗਏ ਉੱਥੇ ਉਹ ਵੀ।
ਤੇ ਘਰ ਵਾਲੇ ਦਾ ਕੀ ਨਾਂ ਤੁਹਾਡੇ ਦਾ?
ਮਹਿੰਦਰ ਹੀ ਮਰ ਗਿਆ।
ਕੀ ਕੰਮ ਕਰਦਾ ਸੀਗਾ?
ਜ਼ਿਮੀਂਦਾਰਾ ਕਰਦਾ ਹੀ, ਬੱਚੇ ਪਾਲਦੇ ਨੇ।
ਜ਼ਿਮੀਂਦਾਰ ਪਰਿਵਾਰ ਸੀ?
ਨਹੀਂ, ਜ਼ਿਮੀਂਦਾਰਾ ਲੱਗਾ ਹੈਗਾ।
ਅੱਛਾ, ਜ਼ਿਮੀਂਦਾਰਾਂ ਦੇ ਨਾਲ ਪਹਿਲਾਂ ਹਨਾ। ਤੇ ਮਾਤਾ, ਤੂੰ ਵੀ ਕਦੀ ਕੁੜੀਆਂ ਨੂੰ ਜਦੋਂ ਗਰੀਬੀ ਹੀ ਘਰੇ ਜਾਂ ਕਿ ਯਾਰ ਕੋਈ ਚੀਜ਼ ਦੀ ਘਾਟ ਵਾਧ ਹੋ ਜਾਂਦੀ ਕੋਈ, ਕਦੀ ਤੂੰ ਵੀ ਧੀਆਂ ਨੂੰ ਕਦੀ ਘਰੋਂ ਕੱਢਿਆ ਸੀਗਾ?
ਮੈਂ ਨਹੀਂ ਹੈਗਾ ਪੁੱਛ ਨਾ, ਮੈਂ ਤਾਂ ਨਹੀਂ ਕਰਦੀ ਨਹੀਂ, ਪੁੱਛ ਲੈ ਮੇਰੇ ਗੁਆਂਢੀ ਨੂੰ। ਅੰਮ੍ਰਿਤਸਰ ਮੈਂ ਚੁੱਕ ਕੇ ਇਲਾਜ ਕਰਾਉਂਦੀ ਰਹੀ ਆ। ਇੱਥੇ ਮਰ ਗਿਆ ਵਿਚਾਰਾ ਜੋਗਿੰਦਰ ਪ੍ਰਧਾਨ। ਉਹਦੇ ਕੁੱਲੀ ਕੇ ਮੈਂ ਹਸਪਤਾਲ ਦਾਖਲ ਕਰਾ, ਮੈਂ ਲਹੂ ਦਵਾਉਂਦੀ ਰਹੀ।
ਇੱਥੋਂ ਵੀਰ ਮਾੜਾ ਜਿਹਾ ਨਾ ਕੋਈ ਬ੍ਰੈਡ ਬਰੂਡ ਫੜ ਲਾ ਵਿਚਾਰੀ ਵਾਸਤੇ, ਮਾਤਾ ਵਾਸਤੇ ਕੋਈ ਉਹਦਾ ਡਬਲ ਰੋਟੀ ਫੜ ਲਾ ਵਿਚਾਰੀ ਦੀ।
ਮੈਂ ਲੈ ਕੇ ਆਵਾਂ? ਨਹੀਂ
ਹਾਂ, ਇਹਨੂੰ ਵੀਰ ਨੂੰ ਕਹਿ ਦਿੰਦੇ ਆ।
ਨਹੀਂ,
ਤੁਹਾਡੇ ਕੋਲ ਹੋਣਾ ਨੰਬਰ?
ਹਾਂ, ਇਹਨੂੰ ਕਹਿ ਦਿੰਦੇ ਆ।
ਹਾਂਜੀ, ਮਰਨ ਤੇ ਫਿਰ ਜਾ ਕੇ ਲਿਆਉਣਾ ਪੈਣਾ, ਭਾਜੀ ਨੂੰ ਫੜਾਤਾ ਸੀਗਾ।
ਤਾਂ ਗਿਆ ਨਾ ਕਰੇ ਵੀ।
ਹੈਂ,
ਆਪਣੇ ਲਾਗੇ ਘਰ ਆ ਇਹਨਾਂ ਦਾ, ਆਹ ਗਲੀ 'ਚ ਘਰ ਆ।
ਅੱਛਾ, ਤੇ ਘਰੇ ਕੌਣ ਹੁੰਦਾ ਇਹਨਾਂ ਦੇ?
ਮੈਂ ਘਰ ਇਹਨਾਂ ਲੱਗ ਗਏ।
ਘਰੇ ਇਹਦਾ ਮੁੰਡਾ ਹੀ ਹੈ ਇੱਕੋ, ਇਹਦੇ ਘਰ ਵਾਲਾ ਵੀ ਮਰ ਗਿਆ ਹੈਗਾ ਤੇ ਦੋ ਭਰਾ ਸੀ।
ਅੱਛਾ, ਤੇ ਮੁੰਡਾ ਇਹਨਾਂ ਦਾ
ਇੱਕ ਮੁੰਡਾ ਮਰ ਗਿਆ, ਮੁੰਡਾ ਵੀ, ਤੇ ਇੱਕ ਮੁੰਡਾ ਹੈਗਾ, ਉਹ ਅਵਾਰਾ ਇਸ ਤਰ੍ਹਾਂ ਹੀ ਸ਼ਰਾਬ ਪੀ ਲਈ ਕਦੀ ਕੁਝ, ਘਰੋਂ ਵੀ ਸਾਰਾ ਕੁਝ ਕੱਢ ਕੱਢ ਕੇ ਵੇਚਦਾ ਵਾ।
ਨਸ਼ੇ ਨੁਸ਼ੇ ਕਰਦਾ?
ਤੇ ਹੁਣ ਪਤਾ ਨਹੀਂ ਨਾ ਕਿਹੜੀ ਇੱਧਰ ਬੈਗ ਹੈਗੀ, ਇੱਧਰ ਉਹ ਬੈਗ ਤੇ ਰਹਿੰਦਾ ਵਾ, ਮੈਨੂੰ ਯਾਦ ਹੈ ਤਾਂ ਬੈਗ ਤੇ ਰਹਿੰਦਾ।
ਮੈਂ ਬਾਹਰ ਵਾਰ ਬਾਹਰ
ਕੁੜੀ ਦਾ ਘਰ ਦਾ ਪਤਾ
ਹਾਂਜੀ, ਕੁੜੀ ਦੇ ਪਿੰਡ ਦਾ ਵੀ ਪਤਾ, ਇੱਧਰ ਇਹਦੀ ਦੋਧੀ ਆ ਸੰਗਲ ਬਸਤੀ।
ਨਹੀਂ? ਦੋਤੀ ਨੂੰ ਆਪਾਂ ਕੀ ਆਖਣਾ ਵਾ ਜਦੋਂ ਕੁੜੀਆਂ
ਹਾਂਜੀ
ਮਾਨਕਪੁਰੇ ਆ, ਮਾਨਕਪੁਰੇ।
ਨਹੀਂ। ਮਾਨਕਪੁਰੇ ਘਰ ਦਾ ਪਤਾ ਇਹਦੇ ਮਾਤਾ ਦਾ?
ਹਾਂਜੀ।
ਚੱਲੀਏ।
ਇਹਨੇ ਆਪ ਹੀ ਲੈ ਜਾਣਾ।
ਚਲੇ।
ਨਾ, ਮੈਂ ਨਹੀਂ ਜਾਣਾ।
ਆਹੋ।
ਉਹਨੇ ਮੈਨੂੰ ਬੋਲ ਜਵਾਬ ਬੜੇ ਕੀਤੇ ਆ।
ਉਹ ਭੱਠੇ ਤੇ ਲੱਗੇ ਪਤਾ ਲੱਗ ਜਾਣਾ ਉਹਨਾਂ ਨੂੰ।
ਆਂਦੀ ਪ੍ਰਿਆ ਆ ਜਾਂਦੀ ਆ, ਖੱਚ ਨੂੰ ਕੋਈ ਚੱਲਦਾ ਨਹੀਂ, ਮੇਰੇ ਕੋਲ ਆ ਜਾਂਦੀ। ਮੈਨੂੰ ਗਾਲਾਂ ਕੱਢ ਕੇ ਕੱਢਿਆ ਨੇ। ਤੇਰਾ ਚੱਲਦੀ ਵੀ ਉਹਨੇ ਖਵਾ ਕੇ ਕਰਾਈ।
ਤੇ ਫਿਰ ਵੀਰ ਜੀ ਸੌਂਦੀ ਸੌਂਦੀ ਵੀ ਇੱਥੇ ਰੋਡ ਤੇ ਹੀ ਆ?
ਅੱਜ ਹੀ ਆਈ ਵੀਰ ਜੀ, ਪਹਿਲਾਂ ਨਹੀਂ ਗੁਰਦੁਆਰੇ ਤੁਹਾਨੂੰ ਕਿਹਾ ਸੀ, ਇਹ ਨਾ
ਅੱਜ ਹੀ ਚਲੇ ਜਾਂਦੇ ਨਾ, ਅੱਜ ਹੀ ਆਏ ਆ।
ਅੱਛਾ
ਗੁਰਦੁਆਰੇ ਸੌਂਦੀ, ਗੁਰਦੁਆਰੇ 'ਚ ਇਹਨੂੰ ਰੱਖਿਆ ਸੀ 20 ਕੁ ਦਿਨ।
ਅੱਛਾ।
ਬਾਅਦ ਚ ਇਹ ਕਈ ਠੰਡ ਬੜੀ ਤੇ ਅਸੀਂ ਕਿਹਾ
ਨਹੀਂ, ਇਹ ਤਾਂ ਵੀਰ ਜੀ ਪਹਿਲਾਂ ਵੀ ਇੱਥੇ ਸੀਗੀ ਮਾਤਾ, ਪਹਿਲਾਂ ਵੀ ਪਾਰਕ ਦੇ ਵਿੱਚ ਹੀ।
ਪਹਿਲਾਂ ਘਰੇ ਸੌਂਦੀ ਹੁੰਦੀ ਆ ਕੇ।
ਹਾਂਜੀ।
ਪਾਰਕ ਦੇ ਇੱਥੇ ਸੌ ਜਾਣੀ ਨਹੀਂ।
ਹਾਂਜੀ।
ਆਹ ਲਾਗੇ ਗੁਆਂਢੀ ਆ ਗਏ ਇਹਨਾਂ ਦੇ ਨਾ
ਛੱਤ ਛੁੱਤ ਡਿੱਗ ਪਈ ਨਾ ਸਾਰਾ ਕੁਝ।
ਹਾਂਜੀ ਭੈਣ, ਸਤਿ ਸ਼੍ਰੀ ਅਕਾਲ। ਮਾਤਾ ਜੀ, ਇਹਨਾਂ ਦੇ ਧੀਆਂ ਦਾ ਨੰਬਰ ਮਿਲ ਜੂ ਇਹਨਾਂ ਦੀ
ਉਹ ਭਰਾਵਾ ਆਂਦੀਆਂ ਸੀ ਥਾਂ ਵੇਚਣਾ, ਉਹ ਤਦ ਨਹੀਂ
ਥਾਂ ਤੇ?
ਇਹਦਾ
ਅੱਛਾ,
ਥਾਂ ਨੀ ਮੈਂ ਵੇਚਣ ਦੇਣਾ।
ਕਈਆਂ ਕਹੀਂ ਥਾਂ ਨਹੀਂ ਵੇਚਣ ਦੇਣਾ, ਧੋ
ਅਸੀਂ ਕਿਹਾ ਵੀ ਅਸੀਂ ਨਹੀਂ
ਤੇ ਨਹੀਂ
ਆਉਂਦੀਆਂ ਨੀ।
ਵੇਚਣ ਦੇਣਾ ਜਿੰਨਾ ਚਿਰ ਅਸੀਂ
ਤੁਸੀਂ ਜੇ ਥਾਂ ਹੈਗਾ ਵਾ, ਤੁਸੀਂ ਤਾਂ ਨਹੀਂ ਧੀਆਂ ਨੂੰ ਸਾਂਭਣ ਡਈਆਂ, ਤੇ ਜਦੋਂ ਥਾਂ ਵੇਚਤਾ ਤੇ ਉਦੋਂ ਕਿਹਨੇ ਸਾਂਭਣਾ?
ਉਹ ਆਂਦੀਆਂ ਥਾਂ ਹੈਗਾ ਥਾਂ ਇਹਦਾ ਆਵੇ, ਮੋਟਰ
ਹੁਣ ਵੀ ਇਹੋ ਗੱਲ ਆਂਦੀ ਪੁੱਤ ਵੇ,
ਕਮਰੇ ਵੀ ਹੈਗੇ, ਕਮਰੇ ਪਏ ਹੋਣੇ ਆ।
ਹਾਂ,
ਮੈਂ ਸੱਚੀ ਗੱਲ,
ਹਾਂਜੀ, ਦੋ ਕਮਰੇ ਆ,
ਕਮਰਾ ਡਿੱਗ ਪਿਆ, ਗਾਡਰ ਲਾ ਲਿਆ
ਮੈਂ ਨੀ ਝੂਠ ਮਾਰਦੀ।
ਕਮਰੇ ਟੀਨਾਂ ਦੇ ਹੀ ਆ।
ਆਂਦੀ ਆ ਥਾਂ ਵੇਚਦੇ ਤੇ ਮੇਰੇ ਕੋਲ ਆ ਜਾ।
ਕੌਣ ਆਂਦੀ?
ਕੁੜੀ ਇਹਦੀ।
ਬੁੜੀ ਆ ਆ ਉਹਨੇ ਕਰਜ਼ਾ ਚੜਾਇਆ ਆ, ਉਹਨੇ ਐਸਟੀ ਲਈ ਕੋਈ ਐਸਟੀ ਲਈ, ਮੈਨੂੰ ਅੰਦਰ ਨਹੀਂ ਵੜਨ ਦਿੱਤਾ ਤੇ ਮੈਂ ਬਾਹਰ ਸੌਂਦੀ ਰਹੀ ਅੰਦਰ ਜਾਮ ਨੂੰ ਆ ਤੇ ਥੱਲੇ ਪਾਲਾ ਮੈਨੂੰ ਲੱਗਦਾ।
ਅੱਛਾ, ਥਾਂ ਵੇਚਦੇ ਤੇ ਮੇਰੇ ਕੋਲ ਆ ਜਾ। ਮੈਂ ਰਾਮ ਅੱਜ ਕਦੋਂ ਕੁ ਛੱਡ ਕੇ ਗਈਆਂ ਤੁਹਾਨੂੰ?
10 ਕੁ ਵਜੇ
ਸਵੇਰ ਦੀ ਆਈ,
ਸਵੇਰ ਦੀ ਬੈਠੀ ਹੈ।
ਅੱਛਾ,
ਸਵੇਰ ਦੀ ਇੱਥੇ ਬੈਠੀ ਵਿਚਾਰੀ।
ਛੱਡ ਕੇ ਕਿੱਥੇ ਗਈਆਂ? ਘਰੇ ਕਿ ਇੱਥੇ ਛੱਡ?
ਇੱਥੇ ਇੱਥੇ ਤਾਰ ਗਈ,
ਇੱਥੇ ਛੱਡ ਜਾਂਦੀਆਂ।
ਰੇਹੜੀ ਤੇ ਰੇਹੜੀ ਲਈ ਕੇ ਤੇ ਇੱਥੇ ਛੱਡ ਗਈ ਆ।
ਇੱਥੇ ਤਾਰ।
ਹੂੰ।
ਇੱਕ ਮੁੰਡਾ ਵੀ ਆਇਆ ਵਾ ਬਾਬਾ ਜੀ।
ਉਹ ਨਸ਼ਾ ਬੜਾ ਕਰਦਾ, ਉਹਨੇ ਤਾਂ ਮੋਟਰ ਕੱਢ ਕੇ ਵੇਚਤੀ ਆ,
ਆ ਨਸ਼ੇ ਬੜੇ ਕਰਦਾ, ਸਭ ਕੁਝ ਵੇਚਤੀ ਉਹਨਾਂ, ਸਭ ਕੁਝ ਵੇਚਤਾ ਨੇ।
ਪੰਜ ਆਸਰੇ ਮੈਂ ਬੜਾ ਪਾਣੀ ਵੀ ਨਹੀਂ ਹੈਗਾ, ਮੈਂ ਕਾਹਦੇ ਆਸਰੇ
ਮੋਟਰ ਮੋਟਰ ਲੈ ਕੇ ਵੇਚ ਕੇ ਉਹ
ਵਧੀਆ ਵਧੀਆ, ਧੰਨਵਾਦ।
ਪਿਆ।
ਬੜਾ ਵਿਚਾਰੀ ਦਾ ਮੰਦਾ ਹਾਲ ਹੈ।
ਉਹ ਇੱਕ ਦੋ ਮੁੰਡੇ ਸੀ, ਇੱਕ ਮਰ ਗਿਆ ਸ਼ਰਾਬ ਪੀ ਕੇ, ਇੱਕ ਹੈਗਾ ਏ।
ਨਹੀਂ, ਥਾਂ ਵੇਚ ਕੇ ਤੇ ਮਾਂ ਫਿਰ ਵਿਚਾਰੀ ਕਿੱਥੇ ਰਹੂਗੀ ਬਾਅਦ ਚ?
ਉਹ ਗੱਲ ਆ,
ਹਾਂ,
ਇਹੀ ਗੱਲ ਦੀ ਤੇ ਮੇਰੀ ਬਹਿਸ ਹੋਈ, ਅਸੀਂ ਗਏ ਸੰਗਲ ਵਸਤੀ ਦੋਵੇਂ ਭੈਣ ਭਰਾ।
ਉਹ ਗੱਲ ਆ।
ਹਾਂਜੀ
ਮੈਂ ਕਿਹਾ ਕਿੰਦਰ, ਤੇਰੀ ਮੰਮੀ ਨੂੰ ਮੁੰਡਾ ਉਹ ਡਾਕਟਰ ਵੀ ਕਿਤੇ ਕੱਲ ਦੇਣ ਲੱਗੇ ਹਾਂ ਕਿੱਦਾਂ ਆ?
ਹਾਂਜੀ।
ਆਂਦੀ ਮੈਨੂੰ ਉਹ ਕਹਿ ਕੇ ਗਈ ਵੀ ਥਾਂ ਵੇਚ ਦੇ। ਮੈਂ ਕਿਹਾ ਕਿੰਦਰ, ਇਹ ਗੱਲ ਦੀ ਤੂੰ ਗਵਾਹ ਵਾਂ ਵੀ ਥਾਂ ਵੇਚ ਕੇ ਤੂੰ ਇਹਨੂੰ ਸਾਂਭੇਗੀ? ਉਹਨੇ ਕਿਹਾ ਮੈਂ ਸਾਂਭ ਨਹੀਂ ਸਕਦੀ, ਮੈਂ ਥਾਂ ਵੇਚਣਾ, ਮੈਂ ਕਰਜ਼ਾ ਲਾਉਣਾ ਮੁੰਡੇ ਦੇ ਵਿਆਹ ਦਾ। ਮੈਂ ਕਿਹਾ ਅਸੀਂ ਥਾਂ ਨਹੀਂ ਵੇਚਣ ਦੇਣਾ।
ਹਾਂ,
ਇਹ ਸਾਡੇ ਸੱਤਾ
ਨਹੀਂ, ਜੇ
ਉਹ ਡਾਕਟਰ ਨੂੰ ਨੰਬਰ ਲਿਆ ਕੇ
ਲਾ
ਮਾਂ ਮੈਂ ਲੈ ਗਿਆ ਤੇ ਮੈਂ ਕਿਸੇ ਨੂੰ ਵੜਨ ਵੀ ਨਹੀਂ ਦੇਣਾ ਉੱਥੇ।
ਦਿੱਤਾ ਮੈਂ, ਉਹ ਨੰਬਰ ਉਹ ਡਾਕਟਰ ਨੂੰ ਮੈਂ ਲਿਆ ਕੇ
ਆਹੋ,
ਹਾਂ, ਵੇਚਣ ਦੀ ਦੇਣਾ ਉਹ
ਦਿੱਤਾ ਉਹ ਮੁੰਡੇ ਨੂੰ,
ਹਾਂ,
ਵੀ ਆ ਕੇ ਵੀ ਗੱਲ।
ਉਹ ਵੜ ਕੇ ਵਿਖਾ ਉੱਥੇ ਜਾ।
ਨਾ ਤੁਸੀਂ ਥਾਂ ਲੈ ਕੇ ਲੈ ਜਾਓ।
ਸਹੀ ਗੱਲ ਆ।
ਉਹਦੇ ਗਾਂ ਜਵਾਈ ਦਾ ਵੀ। ਅਸੀਂ ਗਏ ਦੋਵੇਂ ਭੈਣ ਭਰਾ ਰਾਤ, ਉਹਦੀ ਸਕੂਟਰੀ ਲੈ ਕੇ ਗਏ ਮੁੜ ਕੇ।
ਨਹੀਂ ਬਾਬੇ, ਕੋਈ ਸ਼ਰਮ ਨਾ ਆਈ ਹੋਊਗੀ ਆਪਾਂ ਤੇ ਕੋਈ ਕੁੱਤੇ ਨੂੰ ਵੀ ਕਿਤੇ ਤਾਰਨਾ ਹੋਵੇ ਨਾ, ਉਹ ਵੀ ਗੁਰਦੁਆਰਾ ਵੇਖੀਦਾ ਵੀ ਕਿਤੇ ਲਾਗੇ ਗੁਰਦੁਆਰਾ ਹੈਗਾ, ਕਿਤੇ ਉੱਥੋਂ ਵਿਚਾਰਾ ਦੁੱਧ ਦੱਧ ਪੀ ਲੂਗਾ।
ਉਹ ਮੈਂ ਗੱਲ ਕਰਨ ਡਿਆ।
ਤੇ ਆਪਦੀ ਮਾਂ ਨੂੰ ਕਿਹਦੇ ਆਸਰੇ ਇੱਥੇ ਤਾਰ ਕੇ ਗਈ ਹੈ ਚੌਂਕ 'ਚ?
ਹਾਂ, ਵੇਖ ਲਓ, ਆ ਗਾਂਹ ਠੰਡ ਸਾਰਾ ਗਈ, ਠੰਡ ਦੇ ਵਿੱਚ ਕਿੱਡਾ ਮੁਸ਼ਕਲ ਹੋਣਾ ਇਹਦਾ।
ਹਾਂ,
ਮੈਂ ਨੀ ਸਰੀਰ ਕੰਬਣ ਡਿਆ, ਇੱਕ ਲੱਤਾਂ ਦਾ ਥੋੜੀ ਤੁਰਿਆ ਜਾਂਦਾ।
ਉਹ ਤਾਂ ਮੈਂ ਲੰਘ ਗਿਆ ਜੀ।
ਥਾਂ ਤੂੰ ਤੇ ਇਹਦਾ ਹੈਗਾ ਪੋਤਾ ਹੋਵੇ ਗਲੀ 'ਚ, ਤੁਹਾਨੂੰ ਖਾ ਦਿੰਨੇ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ ਮਾਤਾ, ਉਹਨੇ ਲੋੜ ਇਹਨੂੰ ਨਹੀਂ ਆਪਾਂ ਨੂੰ।
ਥਾਂ ਦਾ ਕੀ ਵੇਖਣਾ ਮੈਂ?
ਹਾਂ, ਉਹਦਾ ਕੀ ਵੇਖਣਾ ਉਹਦਾ, ਉਹਦਾ ਗਿਆ ਗੁਜ਼ਰਾ, ਉਹ ਤਾਂ ਆਪਾਂ ਨਹੀਂ, ਮੇਰੇ
ਤਾਂ ਮੈਂ ਵੇਖਿਆ ਮੰਜਾ ਨੀ ਹੈਗਾ, ਪਾਣੀ ਨੀ ਹੈਗਾ।
ਅੱਗੇ ਵੀ ਇੱਥੇ ਹੀ ਸੁੱਟ ਕੇ ਵਿਚਾਰੀ ਨੂੰ, ਮੈਂ ਕਿਹਾ ਨਾ ਤਰ ਕੇ ਜਾਓ, ਰਹੂਗੀ ਕਿੱਥੇ, ਨੂੰ ਰੋਟੀ ਕੌਣ ਦਊ?
ਪਤਾ ਹੀ ਨਹੀਂ ਆ।
ਉਹ ਆਂਦੇ ਸਾਡੇ ਤੇ ਆਪ ਨੀ ਸੌਂਦਾ ਥਾਂ ਹੈਗਾ, ਅਸੀਂ ਲਾਹ ਚੱਲੇ, ਲਾਹ ਚੱਲੇ।
ਕੋਈ ਨੰਬਰ ਮਿਲੇ ਨਾ ਉਹਨਾਂ ਦਾ, ਜਾਂ ਆਪਾਂ ਉਹਦੇ ਘਰੇ ਘਰ ਤੇ ਚੱਲ ਉਹਦੇ ਕੀ ਜਾਣਾ।
ਆਹ ਨੰਬਰ ਡਾਕਟਰ ਹੈਗਾ ਨੀ ਤੈਨੂੰ ਦਿੱਤਾ?
ਕੋਈ ਨੰਬਰ ਲੱਭਣ ਨਹੀਂ ਦਿਆ, ਮੈਂ ਰੱਖਿਆ ਹੀ ਨੰਬਰ।
ਹਾਂ,
ਪਰਚੀ ਜੀ ਹੀ ਐਡੀ ਕੁ, ਵੇਖ ਜੇ ਹੈਗੀ ਤਾਂ ਵੇਖ ਹੈਗੀ ਤੇ
ਵੇਖ ਲਓ ਜਾ ਕਿਤੇ।
ਮਾਨਸ
ਪਰਚੀ,
ਉਹਨੇ ਨੀ ਗੱਲ ਲਾਉਣਾ,
ਪਰੇ
ਮੈਂ ਤੇਰੀ ਗੱਲ ਕਰਾ ਦਿੰਦੀ।
ਮੈਨੂੰ ਪਤਾ ਆ। ਉਹ ਬੜੀ ਜਨਾਨੀ ਰਾਹ ਕਰ ਰਿਹਾ।
ਮਾਤਾ ਗੱਲ
ਉਹਨੇ ਤਾਂ ਜਿਹੜਾ ਹੈਗਾ ਨਾ ਹੱਥ, ਉਹਦੇ ਕੋਲ 6000 ਦੇ ਲੰਮ ਨਿਕਲ ਕੰਬਲ ਤੇ ਕੁੜੀ ਨੂੰ ਦਿੱਤੇ ਆ। ਉਹ ਤਾਂ ਕਰਜੈਨ ਖਾਚਾ ਹੀ ਨਹੀਂ ਹੋਈ, ਕੋਈ ਹਿਸਾਬ ਨਹੀਂ ਗੀ।
ਨਹੀਂ ਮਾਤਾ, ਦੂਜੀਆਂ ਧੀਆਂ ਵੀ ਨਹੀਂ ਸਾਂਭਦੀਆਂ?
ਨਹੀਂ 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 ਪੁੱਤ, ਨਹੀਂ
ਨਾ, ਕੋਈ ਨਹੀਂ।
ਇੱਕ ਵੀ ਨਹੀਂ ਸਾਂਭਦੀ?
ਸਾਂਭਦੀ, ਜਵਾਬ ਦਿੱਤਾ ਉਹਨਾਂ ਨੇ। ਕਹਿੰਦੇ
ਲੈ
ਜਵਾਬ ਤੇ ਨਾ ਦਿੱਤਾ ਹੈ।
ਇੱਕ ਨੂੰ ਅਸੀਂ ਆਖਿਆ ਇੱਥੇ ਆ ਜਾ, ਤੇਰੇ ਨਿਆਣੇ ਨਿੱਕੇ ਨਿੱਕੇ ਕਿਰਾਏ ਤੇ ਆ, ਲਾਲੂ ਘੁੰਮਣਾ। ਉਹਨੇ ਕਿਹਾ ਨਾ, ਮੈਂ ਇੱਥੇ ਨਹੀਂ ਆਉਣਾ, ਇਹਨੂੰ ਨਹੀਂ ਸਾਂਭ ਸਕਦੀ।
ਦੱਸ,
ਮੁੰਡਾ ਬਹੁਤ ਨਸ਼ਾ ਕਰਦਾ, ਨਸ਼ਾ ਬੜਾ ਕਰਦਾ ਇਹਦਾ।
ਉਹ ਆਪਣੇ ਆਪ ਨੂੰ ਸਾਂਭਣ ਡਿਆ, ਉਹ ਆਪ ਦੱਸਿਆ ਖਤਮ ਨੇ ਸਾਂਭਣਾ ਨੂੰ।
ਇਹਦਾ ਤੇ ਫੋਨ ਨਹੀਂ ਆ ਭਰਾਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਇਹ।
ਮੈਂ ਤਾਂ ਬਿਮਾਰ ਆ, ਚੱਲ ਬੱਚੇ ਪੂਰੇ ਆ।
ਵਿਚਾਰੀ ਦੀ ਪਿਲਸਣ ਪੁਲਸਣ ਜਿਹੜੀ ਮਿਲਦੀ ਉਹ ਵੀ ਖਾ।
ਮੈਂ ਨਾ ਤੁਸੀਂ ਦੋ ਚੌਂ ਦਿਨਾਂ ਤੱਕ ਵੇਖੋ ਜੀ ਇਹਨੂੰ ਵੀ ਇਹ ਉਹੀ ਮੈਡਮ ਉਹੀ ਮਾਤਾ।
ਮਾਤਾ, ਕਿੰਨਾ ਚਿਰ ਹੋ ਗਿਆ ਤੈਨੂੰ ਏਦਾਂ ਧੱਕੇ ਖਾਂਦੀ ਨੂੰ?
ਹੋ ਗਿਆ 2 ਸਾਲ।
ਮਹਿੰਦਰ ਮਰੇ ਨੂੰ ਕਿੰਨਾ ਚਿਰ ਹੋ ਗਿਆ?
2 ਸਾਲ ਹੋ ਗਏ।
ਬਾਬਾ ਚਿਰ ਹੋ ਗਿਆ ਬਾਬਾ ਜੀ, ਸਾਲ ਹੀ ਹੋ ਗਿਆ ਹੋਣਾ।
ਲੱਤਾਂ ਖਲੋਤੀਆਂ ਨੇ ਜਦੋਂ ਤੋਂ, ਉਹ ਤਾਂ ਮੇਰੇ ਧੱਕੇ ਵੱਜਣ ਲੱਗ ਪਏ।
ਅੱਜ ਵਿਚਾਰੀ ਕਹਿੰਦੀ ਮੈਂ ਰੋਟੀ ਨਹੀਂ ਖਾਧੀ।
ਜਦੋਂ ਇਹਦਾ ਘਰ ਵਾਲਾ ਜਿੰਦਾ ਸੀ ਨਾ, ਇਹਨੂੰ ਰੋਟੀ ਵੀ ਦਿੰਦਾ ਰਿਹਾ, ਮੰਜੇ ਤੇ ਲੀੜਾ ਲੱਤਾ ਤੋਂ ਪਿਆ ਵੀ, ਉਹ ਵਿਚਾਰਾ ਮਰ ਗਿਆ, ਉਦੋਂ ਦੀ ਏਦਾਂ ਹਾਲ।
ਆ ਲਓ ਜੀ।
ਆਹ ਨੰਬਰ ਉਹਨਾਂ ਦਾ, ਸਾਜਣ ਮਾਨਕਪੁਰਾ।
ਉੱਪਰਲਾ ਦੀ ਕੁੜੀ ਦਾ ਨੰਬਰ, ਉੱਪਰਲਾ ਉਹਦਾ ਦੋਤਾ ਜਵਾਈ।
ਆ ਫੋਨ ਦੇ ਅੱਗੇ।
ਮੈਂ ਤਾਂ ਕਦਾ ਮੋਦਾ ਮਰ ਜੇ ਤੁਹਾਨੂੰ ਪਤਾ ਲੱਗੇ ਵੀ ਕੀ
ਕੋਈ ਨੀ ਕਰ। ਸਾਜਣਾ ਉਹਦੇ ਮੁੰਡੇ ਦਾ ਨਾਂ ਨੂੰ ਕਿ ਸਾਜਣਾ ਆਪਣੀ ਮੰਮੀ ਨਾਲ ਗੱਲ ਕਰਾ।
ਇਹ ਚ ਰਿਕਾਰਡਿੰਗ ਹੈਗੀ ਆ?
ਇਹ ਜਿਹੜੇ ਸਾਹ ਦਾ ਕੋਈ
ਔਨ ਕਰੀ, ਲਓ ਖੋਲੀ।
ਆਂਦੀ ਮੇਰੇ ਕੋਲ ਰੋਜ਼ ਆਵੇਂ ਹੁਣ ਆਈ ਮੈਂ ਛਿੱਤਰ ਮਾਰ ਕੇ ਕੱਢਣਾ।
ਕੀ ਕਹਿੰਦੀ?
ਹੁਣ ਨਹੀਂ ਹੁਣ ਆਈ ਮੈਂ ਛਿੱਤਰ ਮਾਰ ਕੇ ਤੈਨੂੰ ਕੱਢਣਾ।
ਮਾਨਕਪੁਰੇ ਵਾਲੀ ਕੁੜੀ ਆਂਦੀ।
ਆਹੋ।
ਆਹੋ, ਨੰਬਰ ਆ
ਕੀ ਨਾਂ ਉਹਦਾ?
ਕਿੰਦਰ।
ਜਿਹਦਾ
ਕਿੰਦਰ।
ਬੜੀ ਬਦਮਾਸ਼ ਆਈ ਦੀ ਗੁੱਬੀ ਜੀ ਆ
ਸਾਜਣਾ ਉਹਦੇ ਦੋਤੇ ਦਾ ਨਾਂ,
ਨਹੀਂ, ਆ ਕੌਣ ਫੋਨ ਚੁੱਕੂਗਾ?
ਠੱਗੀ।
ਉਹਦਾ ਸਾਜਨ।
ਦੋਤਾ ਸਾਜਨ।
ਆਹੋ, ਉਹਨੂੰ ਲਾਓ।
ਆਪਣਾ ਆਪਣੀ ਮੰਮੀ ਨਾਲ ਗੱਲ।
ਉਹਨੂੰ ਕਹ ਸਾਜਨ ਕਿੰਦਰ ਨਾਲ ਗੱਲ ਕਰਾ।
ਹਾਂ।
ਉਹਨੂੰ ਪਹਿਲੇ ਆਖੀ ਵੀ ਮੈਂ ਗਾਹਕ ਆਇਆ ਥਾਂ ਦਾ, ਫੇਰ ਉਹਨੇ ਤੇਰੇ ਨਾਲ ਗੱਲ ਕਰਨੀ। ਉਹਨੂੰ ਕਹੀਂ ਥਾਂ
ਆਹੋ ਆਹੋ।
ਨਹੀਂ, ਮੈਂ ਘਰੇ ਚੱਲ ਜੂੰਗਾ ਲੈ ਕੇ।
ਲੈਣਾ ਗਾਹਕ ਆਇਆ।
ਉਹ ਕੋਈ ਨੀ, ਘਰੇ ਚੱਲ ਜਾਂਗੇ ਲੈ
ਹਾਂ।
ਹਾਂ ਹਾਂ
ਕੇ ਘਰ ਉਹਨੇ ਦੇ।
ਜਿਆਦੀ ਗੱਲ ਫਿਰ ਤੁਹਾਨੂੰ ਤੁਹਾਡੇ ਨਾਲ ਹੀ ਘਰੇ ਚੱਲ ਜਾਂਗੇ, ਹੋਰ ਕੀ।
ਦੱਸ ਫਿਰ ਕੀ ਆ, ਨਾਲ ਚੱਲ ਜਾਂਗਾ।
ਹਾਂਜੀ, ਸਾਜਨ ਵੀਰ ਬੋਲਦਾ ਜੀ? ਆ ਸਾਜਨ ਵੀਰ, ਅਸੀਂ ਪੱਟੀ ਤੋਂ ਬੋਲਦੇ ਆ, ਸੰਸਥਾ ਤੋਂ ਬੋਲਦੇ ਆ।
ਹਾਂਜੀ।
ਤੇ ਮੰਮੀ ਆਪਣੀ ਨਾਲ ਗੱਲ ਕਰਾਈ ਮਾੜੀ ਜੀ।
ਹਾਂ।
ਹਾਂ ਭੈਣੇ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਨਾਮ ਹੈ? ਕਸ਼ਮੀਰੋਂ। ਤੇ ਭੈਣੇ, ਆ ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਨੇ?
ਹਾਂ।
ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਆ? ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਪੱਟੀ ਵਾਲੇ? ਹੈਂ?
ਬੀਬੀ।
ਬੀਬੀ ਹੈ ਤੁਹਾਡੀ? ਅੱਛਾ, ਤੇ ਹੁਣ ਕਿੱਥੇ ਨੇ ਉਹ?
ਉਹ ਇੱਥੇ ਆਈ ਪੱਟੀ।
ਅੱਛਾ, ਕੌਣ ਲੈ ਕੇ ਛੱਡ ਕੇ ਗਿਆ?
ਹਾਂ।
ਕੌਣ ਛੱਡ ਕੇ ਗਿਆ?
ਉਹ ਮੇਰੇ ਭਰਾਵਾ ਛੱਡ ਕੇ ਗਿਆ।
ਪ੍ਰਾਹੁਣਾ ਕਿੱਥੇ ਛੱਡ ਕੇ ਗਿਆ ਵਾ ਪੱਟੀ? ਦੱਸਿਓ ਮਾੜਾ ਜਿਹਾ। ਹੈਲੋ, ਮੈਂ ਕਿਹਾ ਪੱਟੀ ਛੱਡ ਕੇ ਕਿੱਥੇ ਗਿਆ, ਦੱਸਿਓ ਮਾੜਾ ਜਿਹਾ।
ਉਹ ਘਰੇ ਤੇ ਘਰੇ ਛੱਡ ਕੇ ਗਿਆ।
ਘਰੇ ਛੱਡ ਕੇ ਗਿਆ? ਪੁੱਛਿਓ ਭਲਾ ਮਾੜਾ ਜਿਹਾ ਉਹਨਾਂ ਨੂੰ, ਘਰੇ ਕਿਹਦੇ ਕੋਲ ਛੱਡ ਕੇ ਗਿਆ ਵਾ?
ਪਤਾ ਨੀ ਕੋਈ
ਮਾਤੇ ਘਰੇ ਛੱਡ ਕੇ ਗਿਆ?
ਨਹੀਂ, ਸੜਕ ਤੇ ਸੁੱਟ ਕੇ ਭੱਜ ਗਏ ਉੱਥੇ ਵਾਲੇ।
ਇੱਥੇ।
ਮੈਂ ਝੂਠ।
ਭੈਣੇ, ਦੱਸਿਓ ਮਾੜਾ ਜਿਹਾ, ਘਰੇ ਕਿੱਥੇ ਛੱਡ ਕੇ ਗਿਆ ਉਹ?
ਮੈਂ ਅੱਜ ਦੇਖਦਾ ਮੈਂ ਸੜਕ ਤੇ
ਹਾਂਜੀ।
ਜਾ ਕੇ ਕੱਚੀ ਹੁੰਦੀ ਹੈ ਨਾ, ਸਾਨੂੰ ਏਦਾਂ ਟਾਇਆ ਮੇਰਾ ਲੈ ਕੇ ਸਾਨੂੰ ਇਹਦਾ ਜੀਣਾ ਹਰਾਮ ਕੀਤਾ ਨੇ ਸਾਡਾ।
ਅੱਛਾ, ਤੁਹਾਡੀ ਸਗੀ ਮਾਂ ਵਾ ਇਹ?
ਹਾਂ, ਸਹੀ ਹੋਣਾ ਤਾਰ ਕੇ ਦੇ ਵਿੱਚ ਇਹਦੇ ਤੇ ਬੰਦੇ ਦਾ।
ਮੈਂ ਵੇਖੋ ਪਾਣੀਆਂ ਨੂੰ ਕੋਈ ਹਿਸਾਬ ਨਹੀਂ।
ਕੀ ਨਹੀਂ, ਤੁਹਾਨੂੰ ਕੀ ਦਿੱਕਤ ਦੇਣ ਦਾ ਹੁਣੇ?
ਬੜੀ ਦਿੱਕਤ ਆਉਂਦੇ ਰਹੇ ਸਾਨੂੰ ਇਹ ਬੁੱਢੜੀ ਹੁਣ ਆਪੇ ਤੇਰੇ ਛੱਡ ਕੇ ਉਹਨੂੰ ਸੜਕ ਤੇ ਬਹਿਣਾ, ਸੜਕ ਤੇ ਬਵੇ ਤੇ
ਨਹੀਂ, ਕਿਉਂ? ਤੁਹਾਡੀ ਮਾਂ ਵਾ, ਤੁਹਾਨੂੰ ਕਦੀ ਸੜਕ ਤੇ ਸੁੱਟਿਆ ਸੀ ਇਹਨਾਂ ਨੇ?
ਮਗਾ ਇਹ ਬਥੇਰਾ ਸਾਹ ਪੂਰਾ ਏ ਇੱਥੇ ਤੇ ਸਾਡਾ ਅੰਦਰ ਅੰਦਰ ਇੱਥੇ ਤੇ ਇਹਨੂੰ ਕਿੱਥੇ ਟਾਲ ਗਈ।
ਅੱਛਾ, ਤੇ ਭੈਣ ਮਾਂ ਵਾ ਤੁਹਾਡੀ, ਤੁਹਾਨੂੰ ਜੰਮਿਆ ਤੇ ਤੁਸੀਂ ਪਾ ਨਹੀਂ ਸਕਦੇ ਇਹਨੂੰ? ਹੈਲੋ ਹੈਲੋ, ਹਾਂਜੀ।
ਤੁਹਾਨੂੰ ਦੁੱਖ ਹੈ ਤੇ ਸਾਡੇ ਕੋਲ ਸਾਂਭੀ ਜਾਂਦੀ, ਸਾਡੇ ਕੋਲ ਸਾਂਭੀ ਜਾਂਦੀ, ਅਸੀਂ ਜਿੰਨਾ ਸਾਂਭ ਦਿੱਤਾ ਸਾਂਭ ਦਿੱਤਾ।
ਲੱਖ ਲੱਖ ਦੀ ਲਾਹਨਤ ਭੈਣਾ ਤੁਹਾਡੇ ਤੇ ਫਿਰ ਤਾਂ, ਜੇ ਸਾਡੇ ਤੋਂ ਨਹੀਂ ਸਾਂਭੀ ਜਾਂਦੀ। ਠੀਕ ਆ, ਤੇ ਥਾਂ ਥਾਂ ਸਾਂਭਣਾ ਆਉਂਦਾ ਵਾ ਤੇ ਮਾਂ ਨਹੀਂ ਸਾਂਭਣੀ ਆਉਂਦੀ।
ਆਹ ਸਾਡੇ ਕੋਲ ਢੋਆ ਮਾਰਨਾ ਜਾਂਦਾ।
ਬਸ ਜਗ੍ਹਾ ਸਾਹਮਣੇ ਹੋਈ ਇਹ ਗੱਲ ਵਾਕਈ ਠੀਕ।
ਥਾਂ ਦਾ ਢੂਆ ਮਾਰਨਾ। ਅਸੀਂ ਨਾ ਸੰਸਥਾ ਵੱਲੋਂ ਬੋਲਦੇ ਆ, ਠੀਕ ਹੈ ਜੀ। ਅਸੀਂ ਮਾਤਾ ਨੂੰ ਲੈ ਕੇ ਚੱਲੇ ਆ ਤੁਹਾਡੀ ਨੂੰ, ਤੇ ਤੁਹਾਨੂੰ ਸ਼ਰਮ ਮਾਸਾ ਵੀ ਨਹੀਂ ਆਉਂਦੀ ਤੁਹਾਨੂੰ ਲੋਕਾਂ ਨੂੰ? ਇਹ ਸਾਡੇ ਤੋਂ ਕਹਿੰਦੀ ਮਾਂ ਨਹੀਂ ਸਾਂਭੀ ਜਾਂਦੀ। ਲੱਖ ਦੀ ਲਾਹਨਤ ਆ ਤੁਹਾਡੇ ਤੇ।
ਥਾਂ ਸਾਂਭਿਆ ਜਾਂਦਾ ਵਾ।
ਪੁੱਤ ਜੰਮੇ ਭਲਕ ਉਹਨੇ ਵੀ ਇਸ ਤਰ੍ਹਾਂ ਆਖਣਾ।
ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ ਸਰਪੰਚ ਨੂੰ ਤੇ ਤੁਹਾਡੇ ਘਰ ਲੈ ਕੇ ਆਉਣਾ, ਤੇ ਫਿਰ ਮੈਂ ਪੁੱਛਣਾ ਵੀ ਸਾਂਭੀ ਜਾਂਦੀ ਹੈ ਕਿ ਨਹੀਂ ਸਾਂਭੀ ਜਾਂਦੀ।
ਹਾਂ,
ਜੇ ਤੁਹਾਨੂੰ ਕੋਈ ਘਰੋਂ ਕੱਢੇ, ਤੁਹਾਨੂੰ ਕਿੱਦਾਂ ਲੱਗੂ? ਕੱਲ ਨੂੰ ਤੁਹਾਡੇ ਧੀਆਂ ਪੁੱਤਾਂ ਨੇ ਵੱਡਿਆ ਹੋਣਾ ਵਾ, ਜੇ ਤੁਹਾਨੂੰ ਉਹਨਾਂ ਨੇ ਘਰੋਂ ਕੱਢਿਆ ਤਾਂ ਕਿੱਦਾਂ ਦਾ ਮਹਿਸੂਸ ਹੋਊ ਤੁਹਾਨੂੰ?
ਅਸੀਂ ਗਾਲਾਂ ਨੀ ਕੱਢੀਆਂ ਪੁੱਤਾਂ ਨੂੰ,
ਹੈਂ
ਗਾਲਾਂ ਨੀ ਕੱਢੀਆਂ, ਬੜੇ ਵੀ ਤੇਜ਼ ਨਾ ਰਹਿਣਾ ਪੈਂਦਾ ਕਿਸੇ ਦੇ ਘਰੇ ਰਹਿਣਾ ਹੋਵੇ ਤੇ।
ਮਾਤਾ, ਤੁਹਾਡੀ ਮਾਂ ਵਾ, ਤੁਹਾਡੀ ਮਾਂ ਵਾ। ਜੇ ਮਾਂ ਨੇ ਤੁਹਾਨੂੰ ਗਾਲਾਂ ਕੱਢ ਵੀ ਲਈਆਂ ਤੇ ਕਿਤੇ ਛੋਟੇ ਹੁੰਦੇ ਨਹੀਂ ਕਿਤੇ ਕੱਢੀਆਂ?
ਗਾਲ ਨੀ ਮੈਂ ਕੋਈ ਵੀ ਕੱਢੀ।
ਕਿਹੜੀ ਆ ਕਿੰਦਰ ਬੋਲਣ ਡਈ?
ਹਾਂ, ਇਹਨੇ ਬੋਲਣ ਦੀ ਟਿਊਨ ਹੀ ਵੇਖੋ ਕਿੱਦਾਂ ਦੀ ਇਹਦੇ।
ਬੋਲਦੀ
ਆਹੋ,
ਉਹੀ ਬੋਲਣ ਦੇ ਆ।
ਅਗਲ ਨਾ ਮੌਤ।
ਸੀਟੀ ਲਈ ਆ, ਸੀਟੀ ਲਈ ਸੁੱਖਾ ਮੈਨੂੰ ਅੰਦਰ ਨਹੀਂ ਵੜਨ ਦਿੱਤੀ।
ਵੇਖੋ ਬੋਲਣ ਦੀ ਟਿਊਨ ਹੀ ਕਿੱਦਾਂ ਦੀ ਹੈ ਭੈਣੇ ਤੁਹਾਡੀ। ਭੈਣੇ, ਅਸੀਂ ਸੰਸਥਾ ਤੋਂ ਬੋਲਦੇ ਆ, ਮਰਾਣਿਓ ਬੋਲਦੇ ਆ। ਅਸੀਂ ਮਾਤਾ ਤੁਹਾਡੀ ਨੂੰ ਲੈਣ ਆਏ ਆ, ਰੋਡ ਤੇ ਬੈਠੀ ਆ ਤੇ ਕੱਲ ਦੀ ਸਵੇਰ ਦੀ ਰੋਟੀ ਨਹੀਂ ਇਹਨੇ ਖਾਧੀ ਜਦੋਂ ਦੀ ਛੱਡ ਕੇ ਗਏ ਆ। ਠੀਕ ਆ, ਐਦਾਂ ਤਾਂ ਕੋਈ ਅਵਾਰਾ ਕੁੱਤਿਆਂ ਨੂੰ ਨਹੀਂ ਛੱਡ ਕੇ ਜਾਂਦਾ ਜਿੱਦਾਂ ਤੁਸੀਂ ਸਾਡੀ ਮਾਂ ਛੱਡ ਕੇ ਗਏ ਜੇ।
ਨਹੀਂ ਤੇ ਲੋਕਾਂ ਦੇ ਧੀਆਂ ਮਾਂ ਹੋਈਆਂ ਮਰ ਜਾਂਦੀਆਂ।
ਹੈਲੋ,
ਉਹੀ ਗੱਲ ਕਿੰਦਰ।
ਕਹਿੰਦੀ ਸਾਡੇ ਤੋਂ ਨਹੀਂ ਸਾਂਭੀ ਜਾਂਦੀ।
ਹਾਂ ਹਾਂ,
ਠੀਕ ਹੈ, ਬਹੁਤ ਪੁੱਠਾ ਬੋਲਣ ਡਈ ਆ। ਕੋਈ ਗੱਲ ਨਹੀਂ, ਜਦੋਂ ਚੀਕਾਂ ਵੱਜੀਆਂ ਨਾ, ਜਦੋਂ ਇਹਨਾਂ ਦੇ ਧੀਆਂ ਪੁੱਤਾਂ ਦੀਆਂ ਵੀਡੀਓ ਪਈਆਂ ਤੇ ਫੇਰ ਪਤਾ ਲੱਗੂਗਾ।
ਮੈਂ ਪੁੱਠੇ ਬੋਲਦੀ, ਮੁੰਡਾ ਤਾਂ ਨਹੀਂ ਲੜਦਾ ਅੰਦਰ ਵੜ ਕੇ।
ਆ ਨੰਬਰ ਇੱਕੋ ਦੇ 25 ਜਵਾਈ ਦਾ।
ਹੈਲੋ ਹੈਲੋ, ਫੋਨ ਕੱਟਦਾ ਅੱਗੋਂ।
ਉਹਨੇ ਫੋਨ ਕੱਟ ਦੇਣਾ, ਇਸ ਤਰ੍ਹਾਂ ਬੋਲਦੀ।
ਕੋਈ ਗੱਲ ਨਹੀਂ, ਮੈਂ ਕਰਦਾ ਗੱਲ।
ਵੇ ਤੂੰ ਬੋਲਣ ਦੀ ਤਾਂ ਦਹੇ ਦੀ ਨੀ ਨਾ ਇਹਦੇ ਧੀਆਂ ਪੁੱਤਾਂ ਨੂੰ
ਹਾਂ, ਵੇਖ ਲਾਂਦਾ ਆਂਦੀ ਮੈਨੂੰ। ਹਾਂ, ਨਾ ਨਾ, ਮੈਨੂੰ ਆਂਦੀ ਮੈਂ ਥਾਂ ਵੇਚਣਾ।
ਨਾ
ਮਾਂ ਵੜ ਕੇ ਵੇਖੀ ਤੂੰ ਥਾਂ ਵੇਚਣਾ।
ਛਿੱਤਰ ਵੇਖੀ ਖਾਧੇ ਤੇਰੇ।
ਪਕਾਉਣਾ ਥਾਂ ਇਹਦਾ।
ਮੁੰਡਾ ਆਇਆ ਗਾਡਰ ਲਾਉਣ, ਆਈ ਨਹੀਂ ਲਾਉਣ ਦਿੱਤਾ ਗਾਡਰ। ਮਾਂ ਨਿਕਲ ਜਾ, ਅਸੀਂ ਨੀ ਗਾਡਰ ਲਾਉਣ ਦੇਣਾ।
ਲੱਗੇ ਹੀ
ਸਾਡੇ ਲਾਗੇ ਬਿਲਕੁਲ ਸਾਡੇ ਨਾਲ।
ਆ ਲਾਗੇ ਗੁਆਂਢ ਮੇਰੇ।
ਵੇਖੋ ਸੰਗਤ ਜੀ, ਅੱਗੋਂ ਕਿੱਦਾਂ ਵੇਖੋ ਕਿੱਦਾਂ ਬੋਲਦੀ ਆ, ਲੈਂਗੁਏਜ ਕਿੱਦਾਂ ਦੀ ਵੀ ਸਾਡੇ ਤੋਂ ਨਹੀਂ ਸਾਂਭੀ ਜਾਂਦੀ, ਐ ਆ ਜੋ ਆ। ਤੇ ਇਹ ਸਗੀ ਧੀ ਆ, ਨੌ ਰਾਣੀ ਹੋਵੇ, ਨੌ ਧੀ ਹੋਵੇ ਤਾਂ ਆਪਾਂ ਕਹਿ ਵੀ ਦਿੰਦੇ ਆ ਵੀ ਇਹ ਬਗਾਨੀ ਧੀ ਆ।
ਨੌ ਨੂੰ ਅੰਦਰ ਵੜ ਕੇ
ਤੇ ਹਿਸਾਬ ਲਾ
ਬਗਾਨੀ ਧੀ।
ਸੌਂਦੀ ਆ ਨੌ ਦੇ ਪੁੱਤ ਨੂੰ।
ਲਓ ਕਿ ਸਕੀਆਂ ਧੀਆਂ ਅੱਜ ਕੱਲ੍ਹ ਵੇਖ ਲਓ ਕੀ ਕੀ ਕਰਨ ਡੀਆਂ ਵਾ। ਤੇ ਹੁਣ ਫੋਨ ਨਹੀਂ ਚੁੱਕਣ ਡਏ।
ਉਹ ਗਵਾਂਢੀ ਅਸੀਂ ਨੀ ਰੱਖਣੀ।
ਕੋਈ ਗੱਲ ਨਹੀਂ ਮਾਤਾ, ਮੈਂ ਮਾਨਕਪੁਰਾ ਕਿਤੇ ਜ਼ਿਆਦਾ ਦੂਰ, ਆਪਾਂ ਮਾਨਕਪੁਰੇ ਚੱਲਾਂਗੇ ਲੈ ਕੇ।
ਉਹ ਤਰ੍ਹਾਂ ਦਾ ਹੱਥ ਲੜਾ ਨੰਬਰ ਨਾ ਜਿਹੜਾ ਇਹਦੇ ਦੋ ਤੇ ਜਵਾਈ ਦਾ ਸੰਗਲ ਬਸਤੀ, ਉਹਨੇ ਕਿਹਾ ਘੱਲ ਦੋ। ਉਹ ਆਂਦਾ ਮਾਸੀ ਜੀ ਘੱਲ ਦੋ, ਜਿੱਥੇ ਕੋਈ ਇਹਨੂੰ ਸਾਂਭਦਾ, ਇਹਨੂੰ ਸਾਂਭਣਾ ਚਾਹੀਦਾ।
ਨਹੀਂ, ਆਪਾਂ ਦੋਤੇ ਜਵਾਈ ਨੂੰ ਆਪਾਂ ਕੀ ਆਖਣਾ ਹਨਾ, ਜਦੋਂ ਕੁੜੀਆਂ ਹੀ ਨਹੀਂ ਬਣਦੀਆਂ ਤੇ।
ਚੰਗਾ ਹੈਗਾ।
ਹੁਣ ਵੇਖ ਲਓ ਫੋਨ ਨਹੀਂ ਚੁੱਕਣ ਡਿਆ।
ਉਹਨਾਂ ਨੀ ਚੁੱਕਣਾ।
ਓਏ ਅਸੀਂ ਇੱਕ ਦਿਨ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਫੋਨ ਲਾਇਆ, ਤੁਸੀਂ ਆਖਿਆ ਕਿ ਇਹਦੇ ਜਿਹੜਾ ਪਰਿਵਾਰ ਹੈ ਉਹਨਾਂ ਨਾਲ ਸਾਡੀ ਗੱਲ ਕਰਾਓ, ਤੇ ਸਾਨੂੰ ਪਤਾ ਸੀ ਕਿ ਮਤਲਬ ਉਹਨਾਂ ਨਾਲ ਗੱਲ ਨਹੀਂ ਕਰਨੀ, ਤੇ ਮੁੜ ਕੇ
ਤੇ ਉਹ ਕਰਦੀ ਨੀ।
ਕਿ
ਲਾ ਲਾ,
ਫੋਨ ਨਹੀਂ ਲਾਇਆ।
ਯਾਰ ਵੀਰ ਜੀ ਪਤਾ ਕੀ ਹੁੰਦਾ ਵਾ, ਹੁਣ ਮੈਂ ਗੱਲ ਕਿਉਂ ਕੀਤੀ ਇਹਨਾਂ ਨਾਲ, ਗੱਲ ਕਿਉਂ ਕੀਤੀ, ਮੈਨੂੰ ਪਤਾ ਉਹਨਾਂ ਲੈ ਕੇ ਨਹੀਂ ਆਉਣਾ, ਪਰ ਮੇਰੇ ਕੋਲ ਸ਼ੋਰਟ ਹੀ ਹੋ ਗਈ ਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੇ ਆਪਣਾ ਪੱਲਾ ਝਾੜ ਦਿੱਤਾ ਵਾ।
ਉਹ ਹੁਣ ਇਹਦਾ ਫੋਨ ਨੀ ਨਾ ਚੱਕਦੀ। ਹੁਣ ਇਹਨੂੰ ਕਹਤਾ ਨਾ ਵੀ ਥਾਂ ਦੇ ਗਾਹਕ ਆਏ, ਉਹਨੇ ਉਸੇ ਵੇਲੇ ਆ ਜਾਣਾ।
ਠੀਕ ਹੈ ਜੀ, ਰੱਬ ਨਾ ਕਰੇ ਕੱਲ੍ਹ ਨੂੰ ਮੇਰੇ ਕੋਲ ਕੁਝ ਹੋ ਜੇ ਮਾਂ ਨੂੰ, ਕਿਉਂਕਿ ਜਿਹੜਾ ਲਵਾਸ ਵਾ ਉਹਦਾ ਤੇ ਵੀਰ ਮਗਰ ਕੋਈ ਹੁੰਦਾ ਨਹੀਂ ਆ।
ਹਾਂ ਨਹੀਂ ਠੀਕ ਆ।
ਜਿਹਦੇ ਵਾਰਸ ਹੁੰਦੇ ਆ ਨਾ, ਉਹ ਕਈ ਵਾਰੀ 100 ਕੁੰਡੀ ਪਾਉਣ ਲੱਗ ਪੈਂਦੇ ਬਾਅਦ ਚ।
ਇਹੋ ਗੱਲ ਤੇ ਅਸੀਂ ਮੁੜ ਕੇ ਗੱਲ ਨਹੀਂ ਕੋਈ ਕੀਤੀ, ਤੁਹਾਨੂੰ ਫੋਨ ਕੀਤਾ ਸੀ
ਹਾਂ
ਨਹੀਂ ਪਰ ਕੁੰਡੀ ਕਿਹੜੇ ਹਿਸਾਬ ਨਾਲ ਪਾਉਣਗੇ ਜਦੋਂ ਉਹਨੂੰ
ਕੋਈ ਅੱਜ ਤੋਂ ਮਹੀਨਾ ਇੱਕ ਪਹਿਲਾਂ ਤੁਹਾਨੂੰ ਫੋਨ ਕੀਤਾ,
ਹਾਂ,
ਰੋਟੀ ਨਹੀਂ ਦਿੰਦੇ?
ਫੇਸਬੁੱਕ ਤੇ ਨੰਬਰ ਲਿਆ ਸੀ ਤੁਹਾਡਾ, ਤੇ ਉਹ ਤੋਂ ਬਾਅਦ ਵਿੱਚ ਤੁਸੀਂ ਮੈਨੂੰ ਆਖਿਆ ਕਿ ਇਹਦੇ ਪਰਿਵਾਰ ਨਾਲ ਗੱਲ ਕਰਾਓ ਮੇਰੀ,
ਕੁੰਡੀ ਪਾਉਣਗੇ ਕਿਸ ਤਰ੍ਹਾਂ? ਆਂਢ ਗੁਆਂਢ ਨੂੰ ਸਭ ਨੂੰ ਗਲੀ ਸੜਕ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ।
ਆਪਾਂ ਚੱਲੀਏ ਲੈ ਕੇ ਚੱਲੀਏ ਘਰੇ ਹੀ, ਚੱਲੀਏ ਲੈ ਕੇ ਘਰੇ।
ਇਹ ਭੱਠੇ ਦੇ ਇੱਟਾਂ ਪਾਉਂਦੀ, ਕਿਹੜਾ ਭੱਠੇ ਤੇ ਇੱਟਾਂ ਪਾਉਂਦੀ ਆ?
ਮਾਤਾ ਘਰ ਦਾ ਪਤਾ ਹੀ, ਘਰ ਦਾ ਪਤਾ ਵਾ
ਭੱਠੇ ਤੇ ਇੱਟਾਂ।
ਮੈਂ ਨੀ ਜਾਣਾ।
ਮਾਤਾ, ਸਾਨੂੰ ਤੇ ਲੈ ਕੇ ਚੱਲ ਇੱਕ ਵਾਰੀ, ਇੱਕ ਸੰਗਤ ਨੂੰ ਤਾਂ ਵਿਖਾਈਏ ਤੇਰੀ ਧੀ ਕਿੱਦਾਂ ਦੀ ਆ।
ਹੈਗੀ ਕੁੱਬੀ ਜੀ ਆ।
ਨਹੀਂ ਇੱਕ ਵਾਰੀ ਵਿਖਾਈਏ ਤੇ ਸਹੀ ਸੰਗਤ ਨੂੰ,
ਫੇਰ ਹੀ ਪਤਾ ਲੱਗੂਗਾ।
ਜੱਗ ਯਾਰ ਤੇ ਕਰੀਏ। ਚਲਾ ਮਾਂ ਮੇਰੇ ਨਾਲ ਬਹਿ, ਤੈਨੂੰ ਮੈਂ ਉਹਦੇ ਵੀ ਦਰਸ਼ਨ ਕਰਦੇ ਆਪਾਂ।
ਦੋ ਜਣੇ
ਹਾਂ
ਬਾਓ
ਸਲਵਾਰ ਬੰਦ ਦੀ ਆਇਓ, ਦੋ ਜਣੇ, ਇੱਕ ਭੈਣਾ ਹੋਰ ਆਇਓ, ਗਾਂਹ ਜਾਓ।
ਹਾਂ, ਭੈਣੇ ਬੰਦ। ਹਾਂ ਕੋਈ ਗੱਲ ਨਹੀਂ,
ਕੋਈ ਨੀ ਬਹਾ ਦਿੰਨੇ ਆਪਾਂ, ਬਹਾ ਦਿੰਨੇ। ਚਲਾ ਲਾਲੀ ਓਏ।
ਸ਼ਰਮ ਆਉਣੀ ਚਾਹੀਦੀ ਅਸੀਂ ਲੋਕਾਂ। ਹੋਰ ਭਰਾ ਕਿੱਦਾਂ, ਠੀਕ ਠਾਕ? ਵਧੀਆ। ਨਹੀਂ ਨਹੀਂ ਭਰਾ, ਹੋਰ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਚਲੋ ਹਾਂ ਚੱਲੇ ਮਾਤਾ ਲੈ ਕੇ।
ਕੀ ਗੱਲ ਹੋ ਗਈ ਮਾਤਾ?
ਯਾਰ ਮਾਤਾ ਵਾ ਇੱਥੋਂ ਤੁਹਾਡੇ ਸੰਗਲ ਬਸਤੀ ਤੋਂ, ਠੀਕ ਆ, ਤਿੰਨ ਇਹਦੀਆਂ ਧੀਆਂ ਵਾ, ਤਿੰਨ ਇਹਦੀਆਂ ਧੀਆਂ ਵਾ, ਠੀਕ ਆ, ਤੇ ਇੱਕ ਮੁੰਡਾ ਚੱਲ ਨਸ਼ੇ ਕਰਦਾ, ਤੇ ਧੀ ਨੇ ਕੀ ਕੀਤਾ ਕਿ ਆਹ ਡਾਕਟਰ ਸਾਹਿਬ ਘਰੇ ਛੱਡ ਗਏ ਆ, ਤੇ ਉਹਨਾਂ ਨੇ ਛੱਡ ਕੇ ਆਉਂਦੀ ਡੇਰਾ, ਤੇ ਉਹ ਮਗਰ ਇੱਥੇ ਛੱਡ ਕੇ ਚਲੇ ਗਿਆ।
ਹੋਰ ਭਾਜੀ
ਮੈਂ ਫੋਨ ਲਾਇਆ ਤੇ ਕਹਿੰਦੇ ਅਸੀਂ ਨਹੀਂ ਸਾਂਭਦੀਆਂ, ਤੇ ਥਾਂ ਵੇਚਣ ਨੂੰ ਤਿਆਰ ਆ। ਆਂਢੀ ਗੁਆਂਢੀ ਦੱਸਦੇ ਆ ਕਿ ਥਾਂ ਵੇਚਣ ਡਈ ਆ।
ਆਹੋ, ਇਹ ਤੇ ਗੱਲ ਹੈਗੀ ਆ, ਇਹ ਗੱਲ ਪੱਕੀ।
ਇਹਦੇ ਨਾਲ ਮਾਤਾ
ਹਾਂ ਵੀ ਥਾਂ
ਆਹੋ,
ਕਿੱਦਾਂ ਵੇਚ ਲੂ ਫਿਰ ਉਹ?
ਵੇਚ ਕੇ, ਆ ਵੀ ਥਾਂ ਵੇਚ ਕੇ ਕਰਜ਼ਾ ਲਾਉਣਾ। ਮੈਂ ਥਾਂ ਵੇਚਣਾ ਕਿ ਉਹਨੂੰ ਵੜਨ ਨਹੀਂ ਦੇਣਾ।
ਮੁੰਡਾ ਇਹ ਜਿਹੜਾ ਮੁੰਡਾ ਨਾ ਉਹ ਮਰ ਗਿਆ ਵਾ, ਦੋਵੇਂ ਮੁੰਡੇ ਮਰ ਗਏ ਇਹਦੇ।
ਨਸ਼ਾ ਕਰ
ਇੱਕ ਹੈਗਾ ਵਾ।
ਫਿਰ ਥਾਂ ਕੁੜੀ ਕਿੱਦਾਂ ਵੇਚ ਲੂਗੀ?
ਇੱਕ ਹੈਗਾ ਵਾ, ਹਾਂ ਵੇਚਣਾ ਕੀ, ਉਹਨੂੰ ਵੜਨ ਨਹੀਂ ਦੇਣਾ ਇੱਥੇ ਫਿਰ।
ਆਹੋ, ਤੇ ਫਿਰ ਸਿੱਧਾ ਹੀ ਚੱਲੂ
ਮੈਂ ਮਹੀਨਾ ਕੁ ਪਹਿਲਾਂ ਫੋਨ ਲਾਇਆ ਸੀ।
ਸ਼ਰਮ ਉਹ ਵਿਚਾਰੀ ਵੇਲਾ ਆ ਮਾਫਲੀ ਖਾਂਦੀ, ਕਹਿੰਦੀ ਪੁੱਤ ਮੈਂ ਸਵੇਰ ਦੀ ਰੋਟੀ ਨਹੀਂ
ਵਿਚਾਰੀ ਆ।
ਰੋਟੀ ਨਹੀਂ ਖਾਧੀ ਸਵੇਰ ਦੀ।
ਖਾਧੀ।
ਉਹ ਇਦਾਂ ਹੀ ਆ, ਕਦੀ ਕਿਸੇ ਤੋਂ ਚਾਹ ਪੀ ਲਾ, ਕਦੀ ਉਹ
ਵੇਲਾ
ਉਹ ਪੀੜੀ ਮਾਸੀ ਪਹਿਲਾਂ ਲੱਗੇ ਕੋਈ ਗੱਲ।
ਸਾਹਮਣੇ ਤੋਂ ਚਾਹ ਪੀ ਲਾ।
ਹਾਂ ਹਾਂ, ਹੋਰ ਠੀਕ ਆ ਵੀਰ ਜੀ?
ਠੀਕ ਆ ਵੀਰ ਜੀ,
ਆ ਜਾ ਮਾਂ।
ਆ ਮਾਤਾ ਵਾ।
ਚੱਲ ਮਤਾ।
ਹਾਂ ਕੀ ਇਹਨੂੰ ਰਹਿਣ ਦੇ ਮਾਤਾ, ਕੋਈ ਗੱਲ ਨਹੀਂ, ਰਹਿਣ ਦੇ।
ਉਦਾਂ ਬਹਿ, ਉਦਾਂ ਬਹਿ।
ਆਪਦਾ ਬੈਗ ਬੂਗ ਫੜ ਲੈ ਜੇ ਕੋਈ ਹੈਗਾ ਉਹਦੇ ਚ ਤਾਂ। ਆ ਖੁੰਡੀ ਫੜ ਲਾ। ਹੋਰ ਠੀਕ ਆ ਵੀਰ ਜੀ? ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਲੈ ਜਾਓ, ਸੇਵਾ ਹੀ ਹੈ ਤੇ ਬੜੀ ਵਧੀਆ ਸੋ ਹਾਂ
ਖਾਈਏ ਜੀ ਇਹਨੂੰ
ਨਹੀਂ ਚਲੋ ਧੰਨਵਾਦ ਤੁਹਾਡਾ ਵੀਰਾਂ ਦਾ।
ਪਾ ਲੇਂਗੀ?
ਤੇ ਉਦਾਂ ਰੱਖ ਲੈਣੇ ਵਿੱਚ।
ਜੁੱਤੀ।
ਜੁੱਤੀ ਪਾ ਦੇ।
ਨਹੀਂ ਬਸ ਧੰਨਵਾਦ। ਚੱਲਿਆ ਮੈਂ ਮਾੜਾ ਜਿਹਾ ਕਰੀਏ ਦੀ ਕੁੜੀ ਕੋਲ ਚੱਲਿਆ ਲੈ ਕੇ ਨੂੰ ਆ ਲਾਗੇ ਹੀ ਆ ਮਾਨਕਪੁਰਾ।
ਕਿਉਂਕਿ ਉਹਨਾਂ ਨੇ ਤੈਨੂੰ ਯਾਦ
ਉਹਨੇ ਆਖਰੀ ਜਾ ਨਾਲ ਹੀ ਆ ਤੇ ਉਹਨਾਂ ਲੈ ਜਾਣਾ ਤੈਨੂੰ।
ਇਸ ਤਰ੍ਹਾਂ ਗਲੀਆਂ ਗੁਆਂਢਾਂ 'ਚ ਭਰਾਵਾ ਫਿਰਦੀ ਆ ਤੇ ਇਸ ਤਰ੍ਹਾਂ ਵਿਚਾਰੇ ਨੂੰ ਕਿਸੇ ਚਾਹ ਫੜਾ ਤੇ ਕਿਸੇ ਰੋਟੀ ਫੜਾ ਤੀ।
ਲੈਣੇ ਨਾ ਕੱਲ ਨੂੰ ਲੱਤਾਂ ਨਾ ਪਾਉਣ।
ਮੁੰਡੇ ਦੋ ਵੀ ਹੈਗਾ, ਕੁੜੀ ਵਿਚਾਰਾ।
ਇੱਕ ਤਾਂ ਮਰ ਗਿਆ ਇੱਕ ਹੈਗਾ।
ਤੇ
ਦੂਜਾ ਵੀ ਸ਼ਰਾਬ ਪੀਂਦਾ ਵਾ, ਇਹ ਤੇ ਭਲਾ ਹੀ ਇਹ ਮਹਾਰਾਜ ਦਾ।
ਕੀ ਪਤਾ ਵਿਚਾਰੇ ਕੋ ਸਾਲ 6 ਮਹੀਨੇ ਹੈਗੀ ਕਿ ਨਹੀਂ, ਤੇ ਉਹਦਾ ਮੂੰਹ ਕਾਲਾ ਕਰਾਉਣ ਡਈਆਂ ਧੀਆਂ ਵੀ।
ਕੋਈ ਗੱਲ ਨਹੀਂ।
ਚਲਾ ਮਾਂ ਬੈ।
ਨਾ ਲੱਗੇ ਕਰ ਸਰਕਾਰ।
ਉਹ ਤੁਰਿਆ ਨਹੀਂ ਨਾ ਜਾਣਾ ਵੀਰ ਜੀ, ਲੱਤਾਂ
ਨਹੀਂ ਮਾੜਾ ਮੋਟਾ ਵੀ ਨਹੀਂ ਤੁਰਦੀ।
ਚੁੱਕ ਚੁੱਕ ਲੈ ਨੇ।
ਚੁੱਕ ਲਓ, ਚੁੱਕ ਲਓ ਮਾੜਾ ਜਿਹਾ, ਚੁੱਕ ਲਓ। ਮੈਂ ਵੇਖਣ ਡਿਆ ਵੀ ਇਹਦੀ ਕੋਈ ਜ਼ਰੂਰੀ ਚੀਜ਼ ਨਾ ਹੋਵੇ ਨਾਲ ਇਹਦੇ।
ਨਹੀਂ ਨਹੀਂ, ਕੋਈ ਜ਼ਰੂਰੀ
ਬਾਰੀ ਬਾਰੀ।
ਆ ਮਾਤਾ ਤੁਸੀਂ ਰੱਖ ਲਓ ਫਿਰ, ਜੇ ਲੋੜ ਪਈ ਤਾਂ ਮੈਂ
ਨਹੀਂ ਨਹੀਂ, ਕੋਈ ਨਹੀਂ, ਆਪਾਂ ਨਾਲ ਹੀ ਰੱਖ ਦੇਣਾ ਤੁਹਾਡੇ।
ਆ ਰੱਖ ਦੋ ਗੱਡੀ ਰੱਖ ਦਿਓ।
ਬਾਰੀ ਖੋਲ ਲਓ ਬਾਰੀ।
ਆ ਡੱਬਾ ਡੁੱਬਾ ਇਹਦਾ ਵਾ, ਇਹ ਰਹਿਣ ਦੇ।
ਰਹਿਣ ਦੇ।
ਮਾਤਾ ਕੁਝ ਨਹੀਂ ਹੁੰਦਾ, ਡੱਬੇ ਨੂੰ ਕੀ ਆਖਣਾ ਆਪਾਂ। ਆ ਖੁੰਡੀ ਫੜ ਆਪਣੀ।
ਉਹ ਡੱਬੇ ਵਾਹ।
ਆ ਕਰ ਲੈਂਦੇ, ਤਾਰ ਪਰਾਂ ਕਰ ਲੈਂਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆ, ਕੁਛ ਨਹੀਂ।
ਹੋਰ ਬਾਈ ਠੀਕ ਠਾਕ ਜੀ?
ਵਧੀਆ ਵਧੀਆ ਭਰਾ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਹਾਂ, ਤੈਨੂੰ ਬਚਾਉਣ।
ਕਿੱਦਾਂ ਮਾਤਾ ਦਾ ਕਿੱਦਾਂ?
ਮਾਤਾ ਇੱਥੇ ਤੁਹਾਡੇ ਲਾਗੂ ਆ।
ਸਾਡੀ ਗਲੀ ਚ।
ਸੰਗਲ ਬਸਤੀ ਤੋਂ ਤਿੰਨ ਕੁੜੀਆਂ ਵਾ ਤੇ ਇਹ ਦੁਕਾਨ ਵਾਲਾ ਵੀਰ ਛੱਡ ਕੇ ਆ ਮਾਤਾ ਨੂੰ ਵੀ ਠੰਡ ਆ ਗਈ ਆ ਤੇ ਉਹ ਮਗਰੋਂ ਫੇਰ ਇੱਥੇ ਛੱਡ ਗਏ ਰੋਡ ਪਰ ਹੀ, ਤੇ ਉਸ ਮਗਰ ਇਹਨਾਂ ਦਾ ਥਾਂ ਹੈਗਾ ਵਾ ਤੇ ਥਾਂ ਵਿੱਚ ਨੂੰ ਫਿਰਦੀਆਂ ਵਾ।
ਠੀਕ, ਅੱਛਾ, ਥਾਂ ਵਿੱਚ ਨੂੰ ਫਿਰਦੇ
ਥਾਂ ਵਿੱਚ ਨੂੰ ਫਿਰਦੇ ਆ। ਤਿੰਨ ਕੁੜੀਆਂ, ਇੱਕ ਨਹੀਂ।
ਅੱਛਾ ਅੱਛਾ ਅੱਛਾ।
ਇਹਨਾਂ ਇੱਕ ਮੱਖੂ ਆ, ਦੋਵੇਂ ਤਿੰਨਾਂ ਦੀਆਂ ਹੀ ਨੀ ਇਹਨੂੰ ਸਾਂਭਣਾ।
ਅੱਛਾ ਜੀ।
ਆਂਦੀ ਇੱਕ ਬਰਾਣੇ ਵਾਲਿਆਂ ਦੀ ਵੀ ਮੈਨੂੰ ਵੇਚ ਲੈਣ ਦੋ।
ਇਦਾਂ ਕਿੱਦਾਂ ਫਿਰ ਤਾਂ?
ਕਿਹੜੇ ਵਾਲੀ?
ਆ ਇੱਥੋਂ ਵਾਲੀ, ਕੀ ਪਿੰਡ ਦਾ?
ਮਾਨਕਪੁਰੇ ਵਾਲੀ।
ਮਾਨਕਪੁਰੇ ਵਾਲੀ।
ਮੈਂ ਕਿਤੇ ਮਰਾਣੇ ਆ।
ਆਖਿਆ ਵੀ
ਥਾਂ ਕਿੰਨਾ ਮਾਤਾ ਤੇਰਾ?
ਦੋ ਮਰਲੇ ਮੱਝੂ।
ਅੱਛਾ, ਦੋ ਮਰਲੇ ਆ ਤੇ ਦੋ ਮਰਲਿਆਂ ਨਾਲ ਪੂਰੀ ਪੈ ਜੂਗੀ?
ਪਤਾ ਕੀ, ਇਹਨੂੰ ਸ਼ੋਰ ਨਹੀਂ ਲਾਉਣਾ ਦਿੰਦੇ।
ਕਿੱਦਾਂ?
ਮੈਂ ਚਿੰਤਰਾ ਥਾਂ ਨਹੀਂ ਅਸੀਂ ਵੇਚਣ ਦੇਣਾ।
ਭੈਣੇ ਜਦੋਂ ਆਏ ਨਾ, ਇੱਕ ਬੇਨਤੀ ਮੇਰੀ ਭੈਣ ਹਨਾ, ਜਦੋਂ ਕਿਤੇ ਕੁੜੀਆਂ ਇੱਥੇ ਆਈਆਂ ਨਾ, ਮੈਨੂੰ ਜ਼ਰੂਰ ਦੱਸਣਾ ਹੀ, ਮੈਨੂੰ ਜ਼ਰੂਰ ਦੱਸਣਾ ਹੀ।
ਡਾਕਟਰ ਸਾਹਿਬ ਦੱਸ ਦਿਓ।
ਹਾਂ।
ਇਹ ਮੇਰੇ ਕੋਲ ਨੰਬਰ ਹੈਗਾ, ਮੈਂ ਆਪੇ ਦੱਸ
ਹਾਂ, ਇਹ ਤੇ ਉਹਨਾਂ ਨੂੰ ਨਾ ਪਤਾ ਲੱਗੇ।
ਨਹੀਂ ਲੱਗਣ।
ਠੀਕ ਹੈ ਨਾ? ਫੇਰ ਮੈਂ ਉਹਨਾਂ ਨੂੰ ਮਿਲੂ ਆਣ ਕੇ। ਚਲਾ ਮਾਂ ਆ ਵੀਰ ਮਾੜਾ ਚੁੱਕੇ ਮਾਰ ਮਾਤਾ ਨਾਲ ਚੁੱਕ ਲਓ ਨਾਲ।
ਆ ਮਾਤਾ ਆਪ ਛੱਡ ਦੇ।
ਥੱਲੇ।
ਆ ਮਾਤਾ ਮੈਨੂੰ ਫੜਾ ਦੇ, ਮੈਂ ਫੜ ਲੈਣਾ।
ਆ ਡੋਲਣੀ ਫੜਾ ਦੇ।
ਥੱਲੇ ਦਾ ਪਾਣੀ।
ਓਏ ਓਏ ਡਿੱਗ ਨਾ ਪਵੇ। ਆਕਾਸ਼ ਬੂਹਾ ਖੋਲ।
ਨਹੀਂ ਪੁਰਾਣੀ ਨਹੀਂ ਹੈਗੀ।
ਮਾਤਾ ਇੱਧਰ ਆ, ਇੱਧਰ ਆ ਮੇਰੀ ਮਾਂ, ਇੱਧਰ। ਅਵੀਰ ਤੂੰ ਹੀ ਨਾ ਜਾਵੇ, ਇੱਧਰ ਹੀ ਆ ਜਾਓ। ਧਿਆਨ ਨਾਲ, ਧਿਆਨ ਨਾਲ, ਬਿਠਾ ਦੋ, ਬਿਠਾ ਕੇ ਸਿੱਧੀ ਸਿੱਧੀ ਨਾ ਮਾਤਾ ਡਿੱਗ ਨਹੀਂ ਡਿੱਗਦੀ।
ਨਹੀਂ ਡੱਗੀ, ਤੈਨੂੰ ਅਸੀਂ ਫੜਿਆ।
ਨਹੀਂ ਨਹੀਂ, ਕੋਈ ਨਹੀਂ, ਬਿਸਤਰਾ।
ਹਾਂ, ਆਪਣੇ ਕੋਈ ਗੱਲ ਨਹੀਂ, ਆ ਸ਼ੀਸ਼ਾ ਡਾਊਨ ਕਰ ਲੈਣਾ ਸੀ। ਮੈਂ ਕਰ ਦੇਣਾ ਡਾਊਨ। ਚਾਬੀ ਕਿੱਥੇ ਆ? ਫੜਾ ਫੜਾ ਚਾਬੀ।
ਇਹ ਮੈਂ ਆਪਣੀ ਕਮੇਟੀ ਲਿਆਈ ਭਰਾਵਾ।
ਅੱਛਾ ਅੱਛਾ, ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਕਮੇਟੀਆਂ ਹੀ ਕੱਟੀਆਂ।
ਮਾਤਾ ਬਣਾ।
ਮਾੜਾ ਮਾੜਾ ਜਿਹਾ ਪਰਾਂ ਨੂੰ ਮਾੜਾ।
ਅੱਗੇ ਨਾ ਜਾ।
ਇੱਕ ਇਹਦਾ ਮਾਤਾ ਦਾ ਨੰਬਰ ਲੈ ਲਿਆ ਨਾ ਗੁਆਂਢਣ ਦਾ।
ਹਾਂ ਹਾਂਜੀ, ਨਾ।
ਨਹੀਂ ਨਹੀਂ ਮਾਤਾ, ਬਿਸਤਰੇ ਲੋੜ ਨਹੀਂ ਆ, ਠੀਕ ਹੈ ਨੀ? ਆ
ਪਿੱਛੇ ਰੱਖ ਲੈ ਬਾਬਾ ਜੀ।
ਹਾਂ ਮਾਂ।
ਬਿਸਤਰਾ ਰੱਖਣੇ ਹੁੰਦੀ, ਡਿੱਗੀ ਰੱਖ ਲਓ ਬਿਸਤਰਾ।
ਉਹ ਮਾਤਾ, ਬਿਸਤਰਾ ਵਾਧੂ ਬਿਸਤਰੇ ਹੈਗੇ ਆ, ਬਿਸਤਰੇ ਦੀ ਟੈਨਸ਼ਨ ਨਾ ਲੈ।
ਚੱਲ ਕੋਈ ਨਹੀਂ।
ਇੱਕ ਵੀ ਜੀ ਇੱਥੇ ਨਾ ਪੈਨ ਦੇ ਉੱਪਰ ਇੱਕ ਆਪਣਾ ਨੰਬਰ ਲਿਖ ਦਿਓ ਥੱਲੇ, ਠੀਕ ਹੈ ਜੀ? ਤੇ ਇੱਕ ਇਹਨਾਂ ਦਾ, ਇੱਕ ਜਿਹੜਾ ਵੀਰ ਇਹਨਾਂ ਦੀ ਮਾਤਾ ਗੁਆਂਢਣ ਨੇ, ਇਹਨਾਂ ਦਾ ਨੰਬਰ ਲਿਖ ਲਈ ਆਪਾਂ, ਠੀਕ ਹੈ ਨਾ? ਨੰਬਰ ਲਿਖ ਦਿਓ ਆਪਣਾ ਇੱਕ। ਰੱਖ ਲਿਆ ਵਾ ਮਗਰ, ਰੱਖ ਲਿਆ ਵਾ, ਰਖਾਤਾ ਵਾ, ਰਖਾਤਾ ਬਿਸਤਰਾ।
ਮਗਰ ਰਾਤਾ।
ਰਖਾਤਾ ਵਾ ਮਗਰ, ਹਾਂਜੀ।
ਪਿੱਛੇ ਡਿੱਗੀ ਚੜਾਤਾ ਡਿੱਗੀ।
ਆ ਮਾਤਾ ਜੀ, ਇੱਕ ਆਪਣਾ ਨੰਬਰ ਲਿਖਾ ਦੇ ਵੀਰ ਨੂੰ ਆਪਦਾ।
ਆਪਣੇ ਕੋਲ ਲਿਖਾ ਨੰਬਰ ਉਹਨੇ, ਲੈ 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 ਲੈ। ਰੱਖ।
ਕਮਾਨਾ, ਮੈਂ ਚਲਾਉਣਾ।
ਬਿਸਤਰਾ ਤੇਰਾ ਅੰਦਰ ਹੀ।
ਰਖਾਤਾ ਮਾਤਾ, ਰਖਾਤਾ ਵਾ, ਰਖਾਤਾ ਵਾ।
ਰੋਣਾ ਰੋਣਾ।
ਵਾਲ ਵੂਲ ਵੀ ਕੱਟੇ ਨਾ ਉਹਨੇ।
ਰੋਣਾ ਕੋਈ ਨਹੀਂ, ਅਸੀਂ ਆਵਾਂਗੇ ਤੈਨੂੰ ਮਿਲਣ ਮੈਂ ਤੇ ਗੋਪਾ। ਹਾਂ, ਬਸ ਬੇਚਿੰਤ ਜਾ, ਤੈਨੂੰ ਆਵਾਂਗੇ ਅਸੀਂ ਤੇਰੇ ਕੋਲ, ਰੋਣਾ ਕੁਛ ਨਹੀਂ, ਤੇਰੇ ਧੀਆਂ ਪੁੱਤਾਂ ਵਰਗੇ ਹੋਣਾ, ਤੇਰੀ ਸੇਵਾ ਕਰਨੀ।
ਵਾਹਿਗੁਰੂ, ਵੇਖ ਲਓ, ਸਾਰਾ ਮਹੱਲਾ ਆਇਆ ਵਾ ਤੇ ਧੀ ਵੇਲਾ ਇੱਥੇ ਪੁੱਤ ਮਾਂ ਸੁੱਟ ਕੇ ਚਲੇ ਗਈ।
ਜਵਾਬ ਦੇ
ਲਾਹਨਤ ਇਹੋ ਜਿਹੀ ਧੀਆਂ ਤੇ। ਹਾਂਜੀ।
ਆ ਇਹਨਾਂ ਦਾ ਨੰਬਰ ਜੀ।
ਓਕੇ ਓਕੇ, ਠੀਕ ਹੈ ਜੀ, ਚਲੋ ਠੀਕ ਹੈ।
ਆਏ ਜਾਂਦੇ ਧੀਆਂ ਸਗੋਂ ਜ਼ਿਆਦਾ ਕਰਦੀਆਂ ਵੇਲਾ ਪਰ।
ਮੈਂ ਵੀਰੇ ਦੀਵਾਲੀ ਵਾਲੇ ਦਿਨ ਮਾਤਾ ਲੈ ਕੇ ਆਇਆ, ਦੀਵਾਲੀ ਵਾਲੇ ਦਿਨ ਆ ਜਗਰਾਉਂ ਤੋਂ। ਕੁੜੀਆਂ ਕਹਿੰਦੀਆਂ ਵੀ ਮਾਂ ਨੂੰ ਸਾਡੀ ਨੂੰ ਲੈ ਜਾਓ, ਅਸੀਂ ਘਰ ਦੀ ਸਫਾਈ ਕਰਨੀ ਆ।
ਆਹੋ, ਲੈ ਲੈ ਦੱਸ।
ਵੇਖ ਲੈ, ਇਹੋ ਜਿਹੀ ਦੁਨੀਆ ਜੀ। ਹਾਂ, ਆ ਦੀਵਾਲੀ ਵਾਲੇ ਦਿਨ ਲੈ ਕੇ ਆਇਆ ਤੇ ਬਾਅਦ ਵਿੱਚ ਜਦੋਂ ਮੈਂ ਵੀਡੀਓ ਪਾਈ, ਫਿਰ ਚੀਕਾਂ ਮਾਰਦੇ ਫੋਨ ਲਾਇਆ ਕਿ ਵੀ ਸਾਡੀ ਮਾਂ ਨੂੰ ਘੱਲ ਦੋ। ਤੇ ਮੈਂ ਕਿਹਾ ਕਿਉਂ? ਇਹ ਸਾਡੀ ਵੀਡੀਓ ਪੈ ਗਈ ਹੈ। ਤੇ ਮੈਂ ਕਿਹਾ ਵੀਡੀਓ ਪੈ ਗਈ ਹੈ, ਜੇ ਮੈਂ ਨਾ ਪਾਉਂਦਾ ਤੇ ਫਿਰ ਨਹੀਂ ਖੜਨੀ।
ਆਹ।
ਤੇ
ਕਿੱਥੇ ਆਪਣਾ ਕਿੱਥੇ ਬਣਾਇਆ ਮਰਾਣੇ?
ਆਪਣੇ ਮਰਾਣੇ ਆ ਜੀ।
ਮਰਾਣੇ।
ਹਾਂ, ਪਿੰਡ ਦੀ ਸਾਈਡ ਤੇ ਆ, ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਲਾਗੇ ਆ। ਮੈਂ ਚੱਲਿਆ ਲੈ ਕੇ ਹੁਣ ਇਹਦੇ ਘਰੇ ਇਹਦੇ।
ਕਮੋ ਰੋਡ ਤੇ?
ਹਾਂ ਹਾਂ, ਕਮੋਆ ਰੋਡ ਤੇ ਜੀ। ਹਾਂ, ਚੱਲ ਮੈਂ ਚਲਾਉਣਾ। ਹਾਂਜੀ, ਆ ਬਾਬਾ ਰਤਨ ਦੇਵ ਸੁਸਾਇਟੀ ਆ, ਕੱਢੇ ਮੈਂ ਕੱਢਦਾ। ਤੁਹਾਡੇ ਇੱਕ ਭੱਟ ਸਾਹਿਬ ਦੀ ਮਾਤਾ ਸੀ ਇੱਕ, ਉਹ ਉਧਰ ਚਲੇ ਗਈ ਸੀ।
ਅੱਛਾ।
ਉਹਦੀ ਵੀਡੀਓ ਪਾਈ, ਉਹਦਾ ਪਰਿਵਾਰ ਲੱਭ ਗਿਆ, ਥੋੜੇ ਦਿਨਾਂ ਦੀ ਗੱਲ ਆ।
ਤੇ ਚੱਲੀਏ ਆਪਾਂ ਘਰੇ।
ਨਹੀਂ ਬਸ, thank you ਵੀਰ ਜੀ, ਧੰਨਵਾਦ ਤੁਹਾਡਾ।
ਚਾਹ ਪਾਣੀ ਪੀਏ।
ਹਾਂਜੀ, ਆਹ ਵਾ ਆਪਣਾ।
ਰੱਖ ਦਿੰਦੇ ਆ।
ਜੋੜਾ ਜੋੜਾ ਉਹਦੇ ਪਾਇਆ।
ਜੋੜਾ ਤੇਰੇ ਮੈਂ।
ਚੰਗਾ ਜੀ।
ਮੈਂ ਨਾ ਆਪਾਂ
ਨਹੀਂ, ਮੈਂ ਹੁਣ ਮਾਤਾ ਦੇ ਘਰੇ ਚੱਲਿਆ, ਮਾੜਾ ਜਿਹਾ ਕੁੜੀ ਨੂੰ ਮਿਲਾਂ ਜਿਹੜੀ ਆਂਦੀ ਆ। ਹਾਂ, ਚੰਗਾ ਵੀਰ ਜੀ। ਹਾਂ, ਚੰਗਾ ਜੀ, ਕਿਉਂਕਿ ਲਾਗੇ ਹੈਗਾ, ਇੱਕ ਵਾਰੀ ਮੈਂ ਵਿਖਾਉਣਾ ਤਾਂ ਚਾਹੀਦਾ। ਚੰਗਾ ਵੀਰ ਜੀ, ਗਲਤੀ ਸ਼ਲਤੀ ਕਰਿਓ ਮਾਫ। ਚੰਗਾ ਬ੍ਰਦਰ।
ਗਲਤੀ ਕਾਹਦੀ ਦੱਸ।
ਮਹਾਰਾਜ ਤੇਰੀ ਉਮਰ ਕਰੇ ਭਰਾਵਾ।
ਚੰਗਾ ਬਾਬਿਓ, ਵਾਹਿਗੁਰੂ ਭਲਾ ਕਰੇ। ਅੱਗੇ ਘਰ ਬੰਦ ਹੋ। ਠੀਕ ਆ ਵੀਰੇ।